ਆਖਰੀ ਪਿੰਡ ਗੱਟੀ ਰਾਜੋਕੇ ਦੇ ਵਿੱਚ।
ਸੰਦ ਦੇਵਣੀ ਨਾਲ ਤਿਆਰ ਬੈਠੇ।
ਹਾਂਜੀ।
ਹਾਂ, ਸਾਨੂੰ ਸੰਦ ਦੇਵਣੀ ਨਾਲ ਤਿਆਰ ਬੈਠੇ। ਮੁੰਡੇ ਨੇ ਸਾਡੇ ਬਿਲਕੁਲ ਓਕੇ ਬੈਠੇ ਨੇ।
ਜੇ ਦੁਸ਼ਮਣ ਸਾਡੇ ਤੇ ਹੱਲਾ ਕਰਦਾ ਤੇ ਅਸੀਂ ਡਟ ਕੇ ਮੁਕਾਬਲਾ ਕਰਾਂਗੇ। ਸਰਕਾਰ ਸਾਨੂੰ ਵੀ ਨਾਲ ਹਥਿਆਰ ਦੇਵੇ, ਅਸੀਂ ਵੀ ਟੈਂਕਾਂ ਤੇ ਚੜ੍ਹੀਏ, ਜਹਾਜ਼ਾਂ ਤੇ ਚੜ੍ਹੀਏ, ਅਸੀਂ ਵੀ ਵੇਖੀਏ ਅੱਗੇ ਤੱਕ ਕਿੱਥੋਂ ਤੱਕ ਪਾਕਿਸਤਾਨ ਹੈਗਾ।
ਉਹ ਕਹ ਲਹੂ ਕਿਉਂ ਵਗੂਗਾ? ਪਾਣੀ ਤੇਰਾ ਹੀ ਬੰਦ ਕਰਨਾ ਹੀ ਕਰਨਾ ਹੈ। ਤੂੰ ਸਾਡੇ ਜਵਾਨ ਮਾਰਦੇ, ਤੂੰ ਸਾਡਾ ਕੀ ਲੱਗਣਾ ਹੈ? ਤੇਰਾ ਪਾਣੀ, ਤੇਰੇ ਹੁੱਕਾ ਪਾਣੀ ਬੰਦ ਕਰ ਦਿਆਂ।
ਜੇ ਉਹਨਾਂ ਦੇ ਮਰਦੇ ਤੇ ਤਾਂ ਵੀ ਸਿਵਲ ਆਦਮੀ ਮਰਨੇ ਸਿਵਲ। ਜਿਹੜੇ ਸਾਡੇ ਮੰਤਰੀ ਸੰਤਰੀ ਹੈਗੇ, ਇਹਨਾਂ ਦੇ ਤੇ ਬੱਚੇ ਕਿਸੇ ਦੇ ਅਮਰੀਕਾ, ਕਿਸੇ ਦੇ ਕੈਨੇਡਾ, ਕਿਸੇ ਦੇ ਸਾਊਦੀ ਅਰਬ ਨੇ, ਤੇ ਮਰਨੇ ਤੇ ਆਪਣੇ ਹੀ ਆ।
ਜਨਤਾ ਨਹੀਂ ਹਟ ਸਕਦੀ ਸਾਡੀ ਪਿੱਛੇ, ਅਸੀਂ ਆਪ ਲੜਨ ਨੂੰ ਤਿਆਰ ਖੜੇ। ਸਾਡੇ ਜਦੋਂ ਉਹਨਾਂ ਬੰਦੇ ਮਾਰਦੇ, ਸਾਡੇ ਕੀ ਲੱਗਦੇ ਨੇ? ਬਿਲਕੁਲ ਤਿਆਰ ਬੈਠੇ, ਅਸੀਂ ਨਹੀਂ ਹਟਣਾ ਜੀ, ਫੌਜ ਦੇ ਨਾਲ ਹੈ। ਜੇ ਸਾਡੀ ਫੌਜ ਲੜੇਗੀ, ਅਸੀਂ ਨਾ ਲੜਾਂਗੇ? ਅਸੀਂ ਕੀ ਕਰੇ, ਰੋਟੀ ਨਹੀਂ ਖਾਣੇ।
ਅਸੀਂ ਗੁਰੂ ਗੋਬਿੰਦ ਸਿੰਘ ਦੇ ਸਿੰਘ ਆ ਕਿ ਅਸੀਂ ਇੱਥੇ ਕਿਸੇ ਗੱਲ ਤੋਂ ਡਰਦੇ ਨਹੀਂ।
ਇਸ ਵੇਲੇ ਅਸੀਂ ਫਿਰੋਜ਼ਪੁਰ ਦੇ ਆਖਰੀ ਪਿੰਡ ਗੱਟੀ ਰਾਜੋਕੇ ਦੇ ਵਿੱਚ ਮੌਜੂਦ ਆ ਔਰ ਤੁਸੀਂ ਐ ਯਕੀਨ ਮੰਨੋ ਕਿ ਜੇ ਤੁਹਾਨੂੰ ਦਿਖਾਇਆ ਜਾਵੇ ਤਾਂ ਬਿਲਕੁਲ ਬਿਲਕੁਲ ਨੇੜੇ ਇੱਥੋਂ ਪਾਕਿਸਤਾਨ ਦੇ ਪਿੰਡ ਦਿਖਾਈ ਦਿੰਦੇ ਨੇ। ਔਰ ਇਧਰਲੇ ਪਾਸੇ ਜੇ ਮੈਂ ਕਹਾਂ ਹੈਪੀ ਨੂੰ ਦਿਖਾਵੇ ਤਾਂ ਜੇ ਥੋੜਾ ਜ਼ੂਮ ਕਰਕੇ ਤਾਂ ਇੱਥੇ ਨਾਲ ਪਾਕਿਸਤਾਨ ਦੀ ਵਾੜ ਪੈਂਦੀ ਹੈ ਔਰ ਗੇਟ ਵੀ ਨਜ਼ਰ ਆਉਂਦਾ ਹੈ। ਤਾਂ ਇਸ ਪਿੰਡ ਦੇ ਵਿੱਚ ਗੱਟੀ ਰਾਜੋਕੇ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ, ਕਿਉਂਕਿ ਦੋਹਾਂ ਮੁਲਕਾਂ ਦੇ ਵਿੱਚ ਤਲਖੀ ਬਣੀ ਹੈ, ਤਾਂ ਉਸ ਤੋਂ ਬਾਅਦ ਪਿੰਡ ਵਾਸੀ ਕੀ ਸੋਚਦੇ ਨੇ ਉਹਦੇ ਬਾਰੇ ਵੀ ਤੁਹਾਨੂੰ ਜਾਣੂ ਕਰਵਾਵਾਂਗੇ ਔਰ ਤੁਹਾਨੂੰ ਦੱਸਦੇ ਹਾਂ ਕਿ ਪਿੰਡ ਦੇ ਲੋਕਾਂ ਦੇ ਵੱਲੋਂ ਕਿਸ ਤਰ੍ਹਾਂ ਦੀ ਤਿਆਰੀ ਹੈ, ਕੀ ਕੁਝ ਪਿੰਡ ਵਾਸੀ ਸੋਚਦੇ ਨੇ ਔਰ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਸਾਡੇ ਨਾਲ ਇੱਥੇ ਕੁਝ ਸੱਜਣ ਨੇ ਪਿੰਡ ਦੇ, ਗੱਟੀ ਰਾਜੋਕੇ ਦੇ ਬਜ਼ੁਰਗ ਨੇ। ਬਜ਼ੁਰਗੋ, ਕੀ ਹਾਲ ਚਾਲ ਹੈ?
ਵਧੀਆ ਜੀ, ਤੁਸੀਂ ਦੱਸੋ।
ਤੁਸੀਂ ਬਿਲਕੁਲ ਆਖਰੀ ਪਿੰਡ ਹੈ ਇਹ, ਬਿਲਕੁਲ ਪਾਕਿਸਤਾਨ ਦੇ ਨਾਲ ਲੱਗਦਾ ਔਰ ਜਦੋਂ ਭਾਰਤ ਪਾਕਿਸਤਾਨ ਦੇ ਰਿਸ਼ਤਿਆਂ ਦੇ ਵਿੱਚ ਖਟਾਸ ਆਉਂਦੀ ਹੈ ਔਰ ਜਿਵੇਂ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਔਰ ਹੁਣ ਇਸ ਤਰ੍ਹਾਂ ਦੇ ਕਿਆਸ ਲਗਾਏ ਜਾ ਰਹੇ ਨੇ ਕਿ ਦੁਬਾਰਾ ਲੜਾਈ ਲੱਗ ਸਕਦੀ ਹੈ, ਪਿੰਡ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ?
ਪਿੰਡ ਦੇ ਵਿੱਚ ਮਾਹੌਲ ਠੀਕ ਹੈ। ਮਾਹੌਲ ਨੂੰ ਕੀ ਹੈ, ਮਾਹੌਲ ਤਾਂ ਤਿਆਰ ਬੈਠਾ ਹੈ। ਜਿਹੜਾ ਦੁਸ਼ਮਣ ਵਾਰ ਕਰਦਾ, ਅਸੀਂ ਨਹੀਂ ਹਟਣਾ ਉਹਨਾਂ ਨਾਲ। ਸਾਡਾ ਕੋਈ ਉਹਦਾ ਤਲੁਕਾਤ ਨਹੀਂ। ਜਦੋਂ ਸਾਡੇ ਉਹਨੇ ਜਵਾਨ ਮਾਰਤੇ, ਸਾਡੀ ਉਹਨੇ ਹਿਸਾਬ ਨਾਲ ਜੰਮੂ 'ਚ ਬੱਚੇ ਮਾਰਤੇ, ਸਾਡਾ ਕੀ ਲੱਗਦਾ ਉਹ? ਸਾਡੀ ਉਹਦੀ ਕੋਈ ਮਤਲਬ ਭਾਈਬੰਦੀ ਨਹੀਂ ਗੀ। ਹਾਂ।
ਤਿਆਰੀ ਹੈ ਪਿੰਡ ਵਾਸੀ ਕਿਸੇ ਤਰ੍ਹਾਂ ਦੀ ਕੋਈ ਮੱਥੇ ਤੇ ਸ਼ਿਕਸਤ?
ਜਨਤਾ ਤਿਆਰ ਹੈ, ਜਨਤਾ ਤਿਆਰ ਹੈ। ਜਨਤਾ ਨਹੀਂ ਹਟ ਸਕਦੀ ਸਾਡੀ ਪਿੱਛੇ, ਅਸੀਂ ਆਪ ਲੜਨ ਨੂੰ ਤਿਆਰ ਖੜੇ। ਸਾਡੇ ਜਦੋਂ ਉਹਨਾਂ ਬੰਦੇ ਮਾਰਦੇ, ਸਾਡੇ ਕੀ ਲੱਗਦੇ ਨੇ? ਸਾਡਾ ਕੋਈ ਉਹਨਾਂ ਰੋਲ ਨਹੀਂ, ਕੋਈ ਤਲੁਕਾਤ ਨਹੀਂ ਮੁਸਲਮਾਨ ਨਾਲ।
ਤੁਹਾਨੂੰ ਲੱਗਦਾ ਕਿ ਜਿਸ ਤਰ੍ਹਾਂ ਜੇਕਰ ਕੋਈ ਇਦਾਂ ਦੇ ਹਾਲਾਤ ਬਣਦੇ, ਫੌਜ ਦੇ ਨਾਲ ਮੋਢੇ ਨਾਲ ਮੋਢਾ ਡਾਉਣਗੇ ਗੱਟੀ ਰਾਜੋਕੇ ਵਾਲੇ ਲੋਕ?
ਸਾਨੂੰ ਸੰਦ ਦੇਣੀ ਨਾਲ ਤਿਆਰ ਬੈਠੇ।
ਹਾਂਜੀ।
ਹਾਂ, ਸਾਨੂੰ ਸੰਦ ਦੇਣੀ ਨਾਲ ਤਿਆਰ ਬੈਠੇ। ਸਾਡੇ ਬੈਠੇ ਨੇ।
ਹਥਿਆਰ ਜੇ ਨਾਲ ਦੇਣ?
ਸਾਡੀ ਫੋਰਸ ਜਿਹੜੀ ਆ, ਮੁੰਡੇ ਨੇ ਨਾ ਸਾਡੇ, ਬਿਲਕੁਲ ਓਕੇ ਬੈਠੇ ਨੇ।
ਅੱਛਾ, ਤੁਸੀਂ ਬਜ਼ੁਰਗੋ ਇੱਥੇ ਕਿੰਨਾ ਸਮਾਂ ਹੋ ਗਿਆ ਰਹਿੰਦੇ?
ਸਾਨੂੰ 60 ਸਾਲ ਦੀ ਉਮਰ ਹੈ ਜੀ, 71 ਦਾ ਵੀ ਵੇਖਿਆ, 65 ਦਾ ਵੀ ਵੇਖਿਆ।
ਅੱਛਾ।
ਹਾਂ, ਦੋ ਜੰਗ ਵੇਖ ਲਏ ਨੇ।
ਕਿਵੇਂ ਕਿਵੇਂ?
ਹੁਣ ਤਿਆਰੀਆਂ 'ਚ।
ਹਾਂਜੀ।
ਤੀਜਾ ਜੰਗ ਤਿਆਰੀਆਂ 'ਚ ਹੁਣ।
ਤੁਸੀਂ 65 ਤੇ 71 ਦੇਖੀ ਹੈ?
ਹਾਂ, ਬਿਲਕੁਲ ਇੱਥੇ ਦੇਖੀ ਹੈ ਜੀ।
ਅੱਛਾ।
ਹਾਂ।
ਉਦੋਂ ਕੀ ਮਾਹੌਲ ਸੀ ਤੇ ਉਦੋਂ ਵੀ, ਹੁਣ ਵੀ ਜੋਸ਼ ਹੈ?
ਉਦੋਂ ਹੀ ਮੁਸਲਮਾਨ ਨੇ ਪਹਿਲੋਂ ਅਟੈਕ ਕੀਤਾ ਸੀ, ਹੁਣ ਵੀ ਉਹਨੇ ਪਹਿਲੇ ਕਰ ਲਿਆ, ਉਦੋਂ ਪਹਿਲੇ ਉਹਨੇ ਕੀਤਾ। ਆਪਣੇ ਤੇ ਕੋਈ ਵੀ ਨਹੀਂ ਕੋਈ ਵਾਰ ਕੀਤਾ ਨਜਾਇਜ਼।
ਅੱਛਾ।
ਉਹੀ ਵਾਰ ਕਰਦਾ ਜਦੋਂ ਕਰਦਾ ਆਪਣੀ ਜਨਤਾ ਨਾਲ।
ਨਹੀਂ, ਉਧਰੋਂ ਤਾਂ ਲਗਾਤਾਰ ਇਹ ਕਿਹਾ ਜਾ ਰਿਹਾ ਕਿ ਜਿਵੇਂ ਭਾਰਤ ਵਾਲੇ ਪਾਸਿਓਂ ਪਾਣੀ ਬੰਦ ਕੀਤਾ ਗਿਆ, ਸਿੰਘੂ ਸਮਝੌਤਾ, ਤੇ ਉਹ ਕਹਿੰਦੇ ਕਿ ਅਸੀਂ ਜੇ ਪਾਣੀ ਨਹੀਂ ਮਿਲੂਗਾ ਤਾਂ ਫਿਰ ਲਹੂ ਵਗੂਗਾ।
ਉਹਨੂੰ ਕਹ ਲਹੂ ਕਿਉਂ ਵਗੂਗਾ? ਪਾਣੀ ਤੇਰਾ ਹੀ ਬੰਦ ਕਰਨਾ ਹੀ ਕਰਨਾ ਹੈ। ਤੂੰ ਸਾਡੇ ਜਵਾਨ ਮਾਰਤੇ, ਤੂੰ ਸਾਡਾ ਕੀ ਲੱਗਣਾ ਹੈ? ਤੇਰਾ ਪਾਣੀ, ਤੇਰੇ ਹੁੱਕਾ ਪਾਣੀ ਬੰਦ ਕਰ ਦਿਆਂਗੇ। ਹਾਂ, ਤੂੰ ਕਿੱਥੇ ਲਗਾ ਫਿਰਨਾ ਹੈ?
ਅੱਛਾ ਬਾਬਾ ਜੀ, 65 ਤੇ 71 ਦੀ ਜੰਗ ਦਾ ਜੇ ਕੁਝ ਯਾਦ ਹੋਵੇ, ਕਿੱਦਾਂ ਦਾ ਉਦੋਂ ਮਾਹੌਲ ਬਣ ਗਿਆ ਸੀਗਾ? ਇੱਕਦਮ ਹੀ ਹੋ ਗਈ ਸੀਗੀ?
ਇੱਕੇ ਦਮ ਉਹਨਾਂ ਆ ਕੇ ਵਾਰ ਕਰ ਲਏ ਆਪਣੇ ਪਿੰਡਾਂ 'ਚ, ਵਲਿਆ ਗਿਆ ਇਲਾਕਾ ਸਾਰਾ ਆਪਣਾ। 71 'ਚ ਨਹੀਂ ਵਲੀਚਾ, ਨਾ 65 'ਚ ਨਹੀਂ ਵਲੀਚਾ, 71 'ਚ ਵਲ ਗਏ ਸੀ।
ਅੱਛਾ।
ਹਾਂ।
ਤੇ ਇਹ ਫਿਰ ਇਹ ਹੂਟਰ ਵੱਜ ਗਏ ਇੱਕਦਮ ਉਦੋਂ?
ਉਦੋਂ ਇੱਕੇ ਦਮ ਹੀ ਉਹ ਆ ਕੇ ਪੈ ਗਏ ਸੀ, ਹਿਸਾਬ ਨਾਲ ਆਪਣੇ ਨੂੰ ਪਤਾ ਹੀ ਨਹੀਂ ਲੱਗਾ ਉਦੋਂ ਜਦੋਂ ਆ ਕੇ ਉਹਨਾਂ ਆ ਚੌਂਕੀ ਚਾਂਕੀ ਮੱਲ ਲਈਆਂ ਸੀ।
ਅੱਛਾ।
71 'ਚ।
ਤੇ ਐਤਕੀ ਤਿਆਰੀ ਆ ਕੋਈ BSF ਦੇ ਵੱਲੋਂ ਜਾਂ ਫੌਜ ਦੇ ਵੱਲੋਂ ਪਿੰਡ ਦੇ ਵਿੱਚ ਆ ਕੇ ਕੁਝ ਕਿਹਾ ਗਿਆ, ਇਤਲਾਹ ਕੀਤੀ ਗਈ, ਆਗਾਹ ਕੀਤਾ ਗਿਆ?
ਇਤਲਾਹ ਨਹੀਂ ਹਾਲੇ ਦੀ ਕੋਈ ਹੋਈ ਕਿਸੇ ਕਿਸਮ ਦੀ।
ਅੱਛਾ।
ਨਾ, ਕੋਈ ਇਤਲਾਹ ਨਹੀਂ ਕੀਤੀ।
ਨਹੀਂ ਤਾਂ ਕਈ ਕਈ ਥਾਵਾਂ ਦੇ ਉੱਤੇ ਐ ਵੀ ਨਜ਼ਰ ਆਇਆ ਨਾ ਕਿ ਲੋਕਾਂ ਨੇ ਆਪਣੇ ਆਪਣੇ ਬੰਕਰ ਸਾਫ਼ ਕੀਤੇ ਨੇ।
ਨਹੀਂ ਨਹੀਂ, ਕੋਈ ਨਹੀਂ ਕੀਤਾ, ਐਵੇਂ ਗਲਤ ਗੱਲਾਂ ਨੇ।
ਅੱਛਾ।
ਕੋਈ ਬੰਕਰ ਨਹੀਂ ਕੀਤੇ ਸਾਫ਼ ਕੇ, ਕੁਛ ਨਹੀਂ ਕੀਤਾ, ਬੈਠੇ ਅਸੀਂ ਆਦੇ ਟੌਰ ਨਾਲ ਖੇਤਾਂ 'ਚ, ਆਦੇ ਘਰ 'ਚ ਕੰਮ ਕਰੀ ਜਾਂਦੇ, ਸਾਨੂੰ ਕੋਈ ਟੈਨਸ਼ਨ ਨਹੀਂ ਕਿਸੇ ਗੱਲ ਦੀ। ਹਾਂ, ਸਾਨੂੰ ਕੋਈ ਪਰਵਾਹ ਨਹੀਂ ਕਿਸੇ ਗੱਲ ਦੀ।
ਕੀ ਨਾਮ ਕੀ ਬਾਬਾ ਜੀ ਤੁਹਾਡਾ?
ਮੱਖਣ ਸਿੰਘ।
ਮੱਖਣ ਸਿੰਘ, ਤੇ ਤੁਸੀਂ ਨੌਜਵਾਨਾਂ 'ਚ ਵੀ ਜੋਸ਼ ਭਰਦੇ ਹੋ?
ਹਾਂ, ਮੈਂ ਆਪ ਹੋਮਗਾਰਡ 'ਚ ਰਿਹਾ।
ਅੱਛਾ।
ਹਾਂ, ਮੁਲਾਜ਼ਮ ਰਿਹਾ। ਸਾਨੂੰ ਆਪਣੇ ਜਦੋਂ ਅੱਤਵਾਦ ਦਾ ਰੌਲਾ ਰਿਹਾ, ਉਦੋਂ ਹੀ ਡਿਊਟੀ ਚੰਡੀਗੜ੍ਹ ਕਰਦੇ ਰਹੇ, ਮੋਗਾ, ਚੰਡੀਗੜ੍ਹ। ਹਾਂ।
ਤੁਹਾਨੂੰ ਲੱਗਦਾ ਕਿ ਜੇ ਕੋਈ ਇਸ ਤਰ੍ਹਾਂ ਦੀ ਹਿਮਾਕਤ ਕਰਦਾ, ਬਖਸ਼ਣਾ ਨਹੀਂ ਚਾਹੀਦਾ?
ਮੈਂ ਨਾ ਮਤਲਬ ਹੀ ਨਹੀਂ ਬਖਸ਼ਣ ਦਾ।
ਹਾਂਜੀ।
ਅਸੀਂ ਬਿਲਕੁਲ ਤਿਆਰ ਬੈਠੇ, ਅਸੀਂ ਨਹੀਂ ਹਟਣਾ ਜੀ, ਫੌਜ ਦੇ ਨਾਲ ਹੈ। ਜੇ ਸਾਡੀ ਫੌਜ ਲੜ ਗਈ, ਅਸੀਂ ਨਾ ਲੜਾਂਗੇ? ਅਸੀਂ ਕੀ ਕਰੇ, ਰੋਟੀ ਨਹੀਂ ਖਾਣੇ? ਹਾਂ, ਅਸੀਂ ਬਿਲਕੁਲ ਤਿਆਰ ਬੈਠੇ ਜੀ। ਅਸੀਂ ਕਦੀ ਨਹੀਂ ਰੁਕਾਂਗੇ, ਕਦੀ ਵੀ ਪਾਕਿਸਤਾਨ ਨਾਲ। ਸਾਡਾ ਕੋਈ ਉਹਦੇ ਨਾਲ ਤਾਲੁਕਾਤ ਨਹੀਂ ਹੈਗਾ।
ਨਾਲ ਹੀ ਲੱਗਦਾ ਉਹਨਾਂ ਦਾ ਪਿੰਡ?
ਹਾਂ, ਬਿਲਕੁਲ ਨਜ਼ਦੀਕ ਬੈਠੇ ਨੇ ਪਾਕਿਸਤਾਨ।
ਆਪਣਾ ਗੱਟੀ ਰਾਜੋਕੇ ਤੇ ਉਹਨਾਂ ਦਾ ਪਿੰਡ ਦਾ ਕੀ ਨਾਮ ਪੈਂਦਾ?
ਉਹਨਾਂ ਦੇ ਪਿੰਡ ਪੁੰਡ ਦਾ ਆਪਾਂ ਨੂੰ ਕੋਈ ਪਤਾ ਨਹੀਂ ਪੂਰਾ, ਲਾਗੇ ਬਾਗੇ ਕੀ ਹੋਇਆ, ਇੰਨਾ ਨਹੀਂ ਆਪਾਂ ਨੂੰ ਪਤਾ, ਗਲਤ ਕਹਿ ਦਈਏ। ਹਾਂ, ਸਾਨੂੰ ਕੋਈ ਉਹਨਾਂ ਦੇ ਪਿੰਡਾਂ ਦਾ ਨਹੀਂ ਪਤਾ, ਸਾਨੂੰ ਤਾਂ ਆਹ ਦਾ ਪਤਾ ਹੈ।
ਹਾਂ।
ਬਸ। ਅਸੀਂ ਐਵੇਂ ਕਿਸੇ ਦਾ ਨਾਂ ਕਿਉਂ ਲਈਏ ਵੀ ਅਸੀਂ ਉਹਨਾਂ ਦੇ ਪਿੰਡਾਂ ਨੂੰ ਜਾਣਦੇ ਹਾਂ, ਸਾਨੂੰ ਉਹਨਾਂ ਦੇ ਪਿੰਡਾਂ ਦਾ ਜੀ ਕੋਈ ਪੂਰਾ ਜੋਸ਼ ਸਾਡਾ ਜੀ, ਸਾਡੀ ਜਨਤਾ ਜਿਹੜੀ ਬਿਲਕੁਲ ਕਿਤੇ ਕੋਈ ਗਿਆ ਨਹੀਂ, ਇੱਕ ਜੀਅ ਵੀ ਨਹੀਂ ਸਾਡਾ ਬਾਹਰ ਨਿਕਲਿਆ ਹਾਲੇ ਤੱਕ।
ਜੋਸ਼ ਪੂਰਾ?
ਅਸੀਂ ਉੱਥੇ ਬੈਠੇ ਹਾਂ, ਆਪਣਾ ਮਾਂ ਨਹੀਂ, ਸਾਡੇ ਘਰਾਂ 'ਚ ਬੈਠੇ ਹਾਂ। ਹਾਂ, ਸਾਨੂੰ ਕੋਈ ਟੈਨਸ਼ਨ ਨਹੀਂ, ਨਾ ਜਾਣਾ ਐਤਕੀ, ਅਸੀਂ ਛੱਡ ਕੇ ਕਿਹਨਾਂ ਕੋਲ ਜਾਵਾਂਗੇ?
ਘਰ ਨਹੀਂ ਫਿਰ ਖਾਲੀ ਕਰਕੇ ਜਾਣੇ ਜੇ ਲੱਗਿਆ ਕੁਛ?
ਨਾ ਨਾ, ਜੇ ਨਾ ਲੱਗੇ ਨਹੀਂ ਤੇ ਇੱਧਰ ਹੋ ਚੱਲਣ, ਮੁੜ ਕੀ ਏ?
ਹਾਂਜੀ।
ਸਾਡੀ ਫੌਜ ਨਾਲ ਲੜ ਜਾਂਦੇ।
ਫੌਜ ਨਾਲ ਰਲ ਜਾਓਗੇ?
ਹਾਂ, ਬਸ ਸੌਖਾ ਕੰਮ। ਅਸੀਂ ਕਿਉਂ ਭੱਜੀਏ? ਅਸੀਂ ਨਹੀਂ ਭੱਜਣਾ, ਮਰੇ ਤਾਂ ਪਏ ਹੀ ਕਿਸੇ ਨੇ, ਤੇ ਮੁੜ ਕੇ ਦਿਲ ਦੀ ਤਾਂ ਤਮੰਨਾ ਪੂਰੀ ਸਾਡੀ ਹੋ ਜਾਏਗੀ। ਅਸੀਂ ਨਹੀਂ ਭੱਜਣਾ ਕਿਸੇ ਪਾਸੇ ਵੀ।
ਬਾਬਾ ਜੀ, ਕੀ ਹਾਲ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਵੰਤ ਸਿੰਘ ਗੱਟੀ ਰਾਜੋਕੇ ਦੇ ਰਹਿਣ ਵਾਲਾ ਹਾਂ। ਸਾਡੇ ਏਰੀਏ 'ਚ ਕੋਈ ਗੜਬੜ ਨਹੀਂ, ਕੋਈ ਗੱਲਬਾਤ ਨਹੀਂ, ਸਾਡੇ ਹਾਲਾਤ ਪਹਿਲਾਂ ਵਰਗੇ ਹੀ ਨੇ, ਸਾਨੂੰ ਕੋਈ ਡਰ ਨਹੀਂ ਕਿ
ਜਦੋਂ ਪਹਿਲਗਾਮ ਦੇ ਵਿੱਚ ਜਿਹੜਾ ਅਟੈਕ ਹੁੰਦਾ, ਉਸ ਤੋਂ ਬਾਅਦ ਪਿੰਡ ਦੇ ਵਿੱਚ ਹੁਣ ਸਖਤੀ ਕੀਤੀ ਗਈ ਹੈ BSF ਦੇ ਵੱਲੋਂ ਵੀ, ਤੇ ਆਮ ਇੱਥੇ ਕਿਸ ਤਰ੍ਹਾਂ ਦਾ ਜਜ਼ਬਾ? ਕਿਉਂਕਿ ਜ਼ੀਰੋ ਲਾਈਨ ਦੇ ਨੇੜੇ ਹੋਣ ਕਰਕੇ ਪਿੰਡ ਥੋੜਾ ਜਿਹਾ ਲੋਕਾਂ ਦੇ ਵਿੱਚ ਇੱਕ ਸੁਚੇਤ ਜਿਹੇ ਹੋ ਜਾਂਦੇ ਨੇ ਲੋਕ।
ਐਸੇ ਹੈਗਾ ਜੀ, ਸਾਡੇ ਕੋਈ ਸਖਤੀ ਨਹੀਂ। ਜਿਹੜਾ ਕੋਈ ਬਾਹਰੋਂ ਆਉਂਦੇ ਨੇ ਬਗੈਰ ਜਾਣ ਪਛਾਣ ਤੋਂ, ਉਹਨਾਂ ਨੂੰ ਤੇ ਪੁੱਛਣਾ ਅਸੀਂ ਵੀ ਇਹਨੇ ਕਿ ਜ਼ਰੂਰੀ ਆ ਕਿ ਜੇ ਪੁੱਛਾਂਗੇ ਨਹੀਂ ਤੇ ਸਾਨੂੰ ਕੀ ਪਤਾ ਕੌਣ ਨੇ। ਇਸ ਕਰਕੇ ਸਾਡੇ ਪਿੰਡ ਦੇ ਜਿਹੜੇ ਲੋਕ ਨੇ ਬਿਲਕੁਲ ਸਹੀ ਤੇ ਸੁੱਚੇ ਸੱਚੇ ਆਦਮੀ ਨੇ। ਸਾਡੇ ਪਿੰਡ ਵਿੱਚ ਨਾ ਸਾਨੂੰ BSF ਕੋਈ ਤੰਗ ਕਰਦੀ, ਕੋਈ ਨਹੀਂ ਸਾਨੂੰ ਤੰਗ ਕਰਦਾ, ਨਾ ਸਾਨੂੰ ਕਿਸੇ ਨੇ ਪਰੇਸ਼ਾਨ ਕੀਤਾ ਹੈ। ਤੇ ਅਸੀਂ ਗੁਰੂ ਗੋਬਿੰਦ ਸਿੰਘ ਦੇ ਸਿੰਘ ਆ ਕਿ ਅਸੀਂ ਇੱਥੇ ਕਿਸੇ ਗੱਲ ਤੋਂ ਡਰਦੇ ਨਹੀਂ। ਵਾਹਿਗੁਰੂ ਕਿਰਪਾ ਕਰੇ, ਸਾਰੇ ਜੇ ਉਧਰ ਆ ਤੇ ਉਹ ਵੀ ਸਾਡੇ ਨੇ, ਜੇ ਇੱਧਰ ਆ ਤੇ ਉਹ ਵੀ ਸਾਡੇ ਨੇ।
ਕਿਉਂਕਿ 65 ਦੀ ਜੰਗ ਦੀ ਗੱਲ ਹੋਵੇ, 71 ਦੀ ਹੋਵੇ, ਤਾਂ ਫਿਰੋਜ਼ਪੁਰ ਦੇ ਇਹਨਾਂ ਪਿੰਡਾਂ ਨੇ ਬਹੁਤ ਕੁਝ ਆਪਣੇ ਪਿੰਡੇ ਤੇ ਹੰਡਾਇਆ। ਉਹ ਜੇ ਕੁਝ ਉਦੋਂ ਦਾ ਕੋਈ ਤੁਹਾਡੇ ਦਿਮਾਗ ਦੇ ਵਿੱਚ ਹੋਵੇ, ਤੁਸੀਂ ਉਹ ਦੇਖਿਆ ਹੋਵੇ ਜਾਂ ਤੁਹਾਨੂੰ ਲੱਗਦਾ ਹੋਵੇ ਕਿ ਜੰਗ ਦੇ ਨਾਲ ਬਹੁਤ ਵੱਡੇ ਨੁਕਸਾਨ ਵੀ ਹੁੰਦੇ ਨੇ।
ਜੰਗ ਦੇ ਨਾਲ ਜਿਹੜਾ ਨੁਕਸਾਨ ਹੋਣਾ, ਇਹ ਤੇ ਬਹੁਤ ਵੱਡੀ ਗੱਲ ਭੈੜੀ ਆ ਕਿ ਜੰਗ ਪਹਿਲੀ ਗੱਲ ਲੱਗਣਾ ਨਹੀਂ ਚਾਹੀਦਾ, ਕਿ ਸਾਨੂੰ ਬੈਠ ਕੇ ਗੱਲਬਾਤ ਰਾਹੀਂ ਇਹ ਗੱਲ ਨਿਬੇੜ ਲੈਣੀ ਚਾਹੀਦੀ ਹੈ। ਉਹ ਵੀ ਸਾਡੇ ਆਪਣੇ ਨੇ, ਉਹ ਵੀ ਇਹ ਗੱਲ ਦੀ ਸ਼ਰਮ ਕਰਨ ਕਿ ਜਿਹੜੇ ਸਾਨੂੰ ਕਿਸੇ ਨੂੰ ਬੇ ਇਨਸਾਫ ਮਾਰਨਾ ਜਾਂ ਕਿਸੇ ਨੂੰ ਕੁੱਟਣਾ ਕੋਈ ਚੰਗੀ ਗੱਲ ਨਹੀਂ, ਕਿ ਇਸ ਕਰਕੇ ਉਹਨਾਂ ਨੂੰ ਵੀ ਸਮਝਣਾ ਚਾਹੀਦਾ ਕਿ ਸਾਨੂੰ ਖੂਨ ਇੱਕੋ ਜਿਹਾ ਹੈ, ਕਿ ਜੇ ਦੇਸ਼ ਦੀ ਲਾਈਨ ਵੱਜੀ ਆ ਤੇ ਕੋਈ ਵੱਖਰੀ ਗੱਲ ਆ। ਅਸੀਂ ਤੇ ਸਾਰੇ ਇੱਕੋ ਜਿਹੇ ਆ। ਜੇ ਅਸੀਂ ਪਾਕਿਸਤਾਨ ਜਾਂਦੇ ਆ ਗੁਰੂ ਗੋਬਿੰਦ ਸਿੰਘ, ਗੁਰੂ ਨਾਨਕ ਪਾਤਸ਼ਾਹ ਦੇ ਜਨਮ ਦਿਹਾੜੇ ਜਾਂ ਕਿਸੇ ਵੀ ਸਮੇਂ, ਤੇ ਸਾਨੂੰ ਉਧਰ ਜਾਣ ਤੇ ਸਾਨੂੰ ਚੰਗਾ ਲੱਗਦਾ ਕਿ ਅਸੀਂ ਵੀ ਉਹ ਵੇਖਣ ਲਏ ਆ। ਕੋਈ ਸਾਡੇ ਪੁਰਾਣੇ ਵੇਲਿਆਂ ਦੇ ਬਜ਼ੁਰਗ, ਦਾਦਾ ਬਾਬਾ ਦੇ ਕਈ ਰਿਸ਼ਤੇਦਾਰ ਉਧਰ ਰਹਿ ਗਏ, ਕਈ ਇੱਧਰ ਰਹਿ ਗਏ ਆ। ਹੁਣ ਜਿਵੇਂ ਇੱਥੋਂ ਆਪਣੀ ਸਰਕਾਰ ਨੇ ਆਖਿਆ ਕਿ ਜਿਹੜੇ ਉਧਰ ਵਾਲੇ ਉਹਨਾਂ ਨੂੰ 24 ਘੰਟੇ, 48 ਘੰਟਿਆਂ ਦਾ ਟਾਈਮ ਦਿੱਤਾ ਕਿ ਵਾਪਸ ਚਲੇ ਜਾਓ।
ਹਾਂਜੀ ਹਾਂਜੀ।
ਕਈ ਮੈਂ ਚੈਨਲਾਂ ਤੇ ਵੇਖਿਆ ਕਿ ਧੀਆਂ ਭੈਣਾਂ ਰੋਂਦੀਆਂ ਨੇ ਕਿ ਮੇਰੇ ਸਹੁਰੇ ਇੰਡੀਆ, ਪੇਕੇ ਇੰਡੀਆ 'ਚ ਨੇ ਤੇ ਜਿਹੜਾ ਹੈਗਾ ਏ ਸਹੁਰੇ ਦੇਸ਼ ਦੇ ਪਾਕਿਸਤਾਨ 'ਚ ਨੇ, ਮੇਰੇ ਬੱਚਿਆਂ ਦੀ ਨਾਗਰਿਕ ਉਧਰ ਹੋ ਗਈ, ਮੇਰੀ ਨਹੀਂ ਹੋਣ ਡਈ। ਕੋਈ ਉਧਰੋਂ ਇੱਧਰ ਆਈਆਂ, ਉਹ ਆਂਹਦੀਆਂ ਕਿ ਸਾਡਾ ਜਿਹੜਾ ਇਹ ਦੇਸ਼ ਦੇ ਵਿੱਚ ਨਾ ਇਹ ਸਾਡੀ ਨਾਗਰਿਕਤਾ ਨਹੀਂ ਮਿਲਣ ਡਈ, ਸਹੁਰੇ ਮੇਰੇ ਇੱਧਰ ਨੇ, ਮੈਨੂੰ 10 ਸਾਲ ਹੋ ਗਏ, ਕੋਈ 15 ਸਾਲ ਹੋ ਗਏ ਬੋਲਦੇ ਨੂੰ ਕਿ ਮੈਂ ਇੱਧਰ ਆਈ ਹਾਂ।
ਅੱਛਾ, ਇੱਕ ਪੱਖ ਇਹ ਵੀ ਹੈ ਕਿ ਜੇ ਕਦੇ ਇਦਾਂ ਦੇ ਰੱਬ ਨਾ ਕਰੇ ਹਾਲਾਤ ਬਣਦੇ ਨੇ ਤਾਂ ਪਿੰਡ ਵਾਲਿਆਂ ਦੇ ਵਿੱਚ ਪੂਰਾ ਜਜ਼ਬਾ, ਕਿਉਂਕਿ ਨਾਲ ਨੇੜੇ ਵਾਲੇ ਪਿੰਡ।
ਕਿ ਗੱਲ ਹੈਗੀ ਆ, ਪਹਿਲੀ ਗੱਲ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਇਹ ਗੱਲ ਇੱਥੋਂ ਤੱਕ ਨੌਬਤ ਲਿਆਵੇ ਨਾ, ਪਰ ਅਸੀਂ ਇਹ ਗੱਲ ਆਨੇ ਹਾਂ ਕਿ ਅਸੀਂ ਡਟ ਕੇ ਮੁਕਾਬਲਾ ਕਰਾਂਗੇ।
ਕਿ ਜੇ ਦੁਸ਼ਮਣ ਸਾਡੇ ਤੇ ਹੱਲਾ ਕਰਦਾ ਤੇ ਅਸੀਂ ਡਟ ਕੇ ਮੁਕਾਬਲਾ ਕਰਾਂਗੇ। ਸਰਕਾਰ ਸਾਨੂੰ ਵੀ ਨਾਲ ਹਥਿਆਰ ਦੇਵੇ, ਅਸੀਂ ਵੀ ਟੈਂਕਾਂ ਤੇ ਚੜ੍ਹੀਏ, ਜਹਾਜ਼ਾਂ ਤੇ ਚੜ੍ਹੀਏ, ਅਸੀਂ ਵੀ ਵੇਖੀਏ ਅੱਗੇ ਤੱਕ ਕਿੱਥੋਂ ਤੱਕ ਪਾਕਿਸਤਾਨ ਹੈਗਾ। ਮਹਾਰਾਜਾ ਰਣਜੀਤ ਸਿੰਘ ਦੀ ਕਾਬਲ ਕੰਧਾਰ ਤੱਕ ਰਾਜ ਸੀ ਪੰਜਾਬ ਦਾ, ਕਿ ਅਸੀਂ ਉਹ ਆਪਣੇ ਪੁਰਾਣੇ ਰਾਜ ਦੀਆਂ ਜਿਹੜੀਆਂ ਉਹ ਵੇਖੀਏ ਸਾਡੀਆਂ ਹੱਦਾਂ ਕਿੱਥੇ ਨੇ। ਕਿ ਚਲੋ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਗੱਲ ਤੇ ਮਿਹਰ ਭਰਿਆ ਹੱਥ ਰੱਖਣ ਕਿ ਜਿਹੜਾ ਇੱਥੋਂ ਤੱਕ ਨੌਬਤ ਨਾ ਪੁੱਜੇ। ਕਿ ਜੇ ਕੋਈ ਵੀ ਨੁਕਸਾਨ ਹੁੰਦਾ ਜੰਗ ਦਾ ਤੇ ਬਹੁਤ ਵੱਡਾ ਨੁਕਸਾਨ ਆ। ਜੇ ਉਹਨਾਂ ਦੇ ਮਰਦੇ ਤੇ ਤਾਂ ਵੀ ਸਿਵਲ ਆਦਮੀ ਮਰਨੇ, ਸਿਵਲ। ਜਿਹੜੇ ਸਾਡੇ ਮੰਤਰੀ ਸੰਤਰੀ ਹੈਗੇ, ਇਹਨਾਂ ਦੇ ਤੇ ਬੱਚੇ ਕਿਸੇ ਦੇ ਅਮਰੀਕਾ, ਕਿਸੇ ਦੇ ਕੈਨੇਡਾ, ਕਿਸੇ ਦੇ ਸਾਊਦੀ ਅਰਬ ਨੇ, ਤੇ ਮਰਨੇ ਤੇ ਆਪਣੇ ਹੀ ਆ। ਜੇ ਫੌਜ ਆ ਤੇ ਉਹ ਸਾਡੀ ਆ, ਕਿਸੇ ਦਾ ਭਰਾ ਹੈ, ਕਿਸੇ ਦਾ ਭਤੀਜਾ ਹੈ, ਕਿਸੇ ਦਾ ਬੇਟਾ ਹੈ। ਤੇ ਇਸ ਕਰਕੇ ਇਹ ਗੱਲ ਜਿਹੜੀ ਆ, ਇਹ ਹੋਣੀ ਚੰਗੀ ਨਹੀਂ।
ਬਿਲਕੁਲ, ਤਾਂ ਬਿਲਕੁਲ ਇਹ ਤਸਵੀਰਾਂ ਨੇ ਗੱਟੀ ਰਾਜੋਕੇ, ਇਹ ਸਭ ਤੋਂ ਜਿਹੜਾ ਆਖਰੀ ਪਿੰਡ ਹੈ ਜ਼ੀਰੋ ਲਾਈਨ ਦੇ ਬਿਲਕੁਲ ਨਾਲ, ਔਰ ਬਿਲਕੁਲ ਨਾਲ ਸਟਿਆ ਹੋਇਆ ਪਾਕਿਸਤਾਨ। ਔਰ ਪਿੰਡ ਦੇ ਲੋਕਾਂ ਦਾ ਜਜ਼ਬਾ ਬਹੁਤ ਜ਼ਿਆਦਾ ਜਿਹੜਾ ਜਿਹਨੂੰ ਤੁਸੀਂ ਕਹਿ ਸਕਦੇ ਹੋ ਬੁਲੰਦ ਹੈ। ਔਰ ਲਗਾਤਾਰ ਤੁਹਾਨੂੰ ਕਵਰੇਜ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਦਾ ਮਾਹੌਲ ਹੈ। ਕੈਮਰਾ ਪਰਸਨ ਹੈਪੀ ਦੇ ਨਾਲ ਗਗਨ ਬੇਦੀ, Daily Post Punjabi, ਗੱਟੀ ਰਾਜੋਕੇ, ਫਿਰੋਜ਼ਪੁਰ।
ਸੰਦ ਦੇਵਣੀ ਨਾਲ ਤਿਆਰ ਬੈਠੇ।
ਹਾਂਜੀ।
ਹਾਂ, ਸਾਨੂੰ ਸੰਦ ਦੇਵਣੀ ਨਾਲ ਤਿਆਰ ਬੈਠੇ। ਮੁੰਡੇ ਨਾ ਸਾਡੇ ਬਿਲਕੁਲ ਓਕੇ ਬੈਠੇ ਨੇ।
ਜੇ ਦੁਸ਼ਮਣ ਸਾਡੇ ਤੇ ਹੱਲਾ ਕਰਦਾ ਤੇ ਅਸੀਂ ਡਟ ਕੇ ਮੁਕਾਬਲਾ ਕਰਾਂਗੇ। ਸਰਕਾਰ ਸਾਨੂੰ ਵੀ ਨਾਲ ਹਥਿਆਰ ਦੇਵੇ, ਅਸੀਂ ਵੀ ਟੈਂਕਾਂ ਤੇ ਚੜ੍ਹੀਏ, ਜਹਾਜ਼ਾਂ ਤੇ ਚੜ੍ਹੀਏ, ਅਸੀਂ ਵੀ ਵੇਖੀਏ ਅੱਗੇ ਤੱਕ ਕਿੱਥੋਂ ਤੱਕ ਪਾਕਿਸਤਾਨ ਹੈਗਾ।
ਉਹਨੂੰ ਕਹ ਲਹੂ ਕਿਉਂ ਵਗੂਗਾ? ਪਾਣੀ ਤੇਰਾ ਹੀ ਬੰਦ ਕਰਨਾ ਹੀ ਕਰਨਾ ਹੈ। ਤੂੰ ਸਾਡੇ ਜਵਾਨ ਮਾਰ ਦੇ, ਤੂੰ ਸਾਡਾ ਕੀ ਲੱਗਣਾ ਹੈ? ਤੇਰਾ ਪਾਣੀ, ਤੇਰੇ ਹੁੱਕਾ ਪਾਣੀ ਬੰਦ ਕਰ ਦਿਆਂਗੇ।
ਜੇ ਉਹਨਾਂ ਦੇ ਮਰਦੇ ਤੇ ਤਾਂ ਵੀ ਸਿਵਲ ਆਦਮੀ ਮਰਨੇ, ਸਿਵਲ। ਜਿਹੜੇ ਸਾਡੇ ਮੰਤਰੀ ਸੰਤਰੀ ਹੈਗੇ, ਇਹਨਾਂ ਦੇ ਤੇ ਬੱਚੇ ਕਿਸੇ ਦੇ ਅਮਰੀਕਾ, ਕਿਸੇ ਦੇ ਕੈਨੇਡਾ, ਕਿਸੇ ਦੇ ਸਾਊਦੀ ਅਰਬ ਨੇ, ਤੇ ਮਰਨੇ ਤੇ ਆਪਣੇ ਹੀ ਆ।
ਜਨਤਾ ਨਹੀਂ ਹਟ ਸਕਦੀ ਸਾਡੀ ਪਿੱਛੇ, ਅਸੀਂ ਆਪ ਲੜਨ ਨੂੰ ਤਿਆਰ ਖੜੇ। ਸਾਡੇ ਜਦੋਂ ਉਹਨਾਂ ਬੰਦੇ ਮਾਰਦੇ, ਸਾਡੇ ਕੀ ਲੱਗਦੇ ਨੇ? ਬਿਲਕੁਲ ਤਿਆਰ ਬੈਠੇ, ਅਸੀਂ ਨਹੀਂ ਹਟਣਾ ਜੀ ਫੌਜ ਦੇ ਨਾਲ ਹੈ। ਜੇ ਸਾਡੀ ਫੌਜ ਲੜ ਗਈ, ਅਸੀਂ ਨਾ ਲੜਾਂਗੇ? ਅਸੀਂ ਕੀ ਕਰੇ, ਰੋਟੀ ਨਹੀਂ ਖਾਣੇ।
ਅਸੀਂ ਗੁਰੂ ਗੋਬਿੰਦ ਸਿੰਘ ਦੇ ਸਿੰਘ ਆ ਕਿ ਅਸੀਂ ਇੱਥੇ ਕਿਸੇ ਗੱਲ ਤੋਂ ਡਰਦੇ ਨਹੀਂ।
ਇਸ ਵੇਲੇ ਅਸੀਂ ਫਿਰੋਜ਼ਪੁਰ ਦੇ ਆਖਰੀ ਪਿੰਡ ਗੱਟੀ ਰਾਜੋਕੇ ਦੇ ਵਿੱਚ ਮੌਜੂਦ ਆ ਔਰ ਤੁਸੀਂ ਐ ਯਕੀਨ ਮੰਨੋ ਕਿ ਜੇ ਤੁਹਾਨੂੰ ਦਿਖਾਇਆ ਜਾਵੇ ਤਾਂ ਬਿਲਕੁਲ ਬਿਲਕੁਲ ਨੇੜੇ ਇੱਥੋਂ ਪਾਕਿਸਤਾਨ ਦੇ ਪਿੰਡ ਦਿਖਾਈ ਦਿੰਦੇ ਨੇ। ਔਰ ਇਧਰਲੇ ਪਾਸੇ ਜੇ ਮੈਂ ਕਹਾਂ ਹੈਪੀ ਨੂੰ ਦਿਖਾਵੇ ਤਾਂ ਜੇ ਥੋੜਾ ਜ਼ੂਮ ਕਰਕੇ ਤਾਂ ਇੱਥੇ ਨਾਲ ਪਾਕਿਸਤਾਨ ਦੀ ਵਾੜ ਪੈਂਦੀ ਹੈ ਔਰ ਗੇਟ ਵੀ ਨਜ਼ਰ ਆਉਂਦਾ ਹੈ। ਤਾਂ ਇਸ ਪਿੰਡ ਦੇ ਵਿੱਚ ਗੱਟੀ ਰਾਜੋਕੇ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ, ਕਿਉਂਕਿ ਦੋਹਾਂ ਮੁਲਕਾਂ ਦੇ ਵਿੱਚ ਤਲਖੀ ਬਣੀ ਹੈ, ਤਾਂ ਉਸ ਤੋਂ ਬਾਅਦ ਪਿੰਡ ਵਾਸੀ ਕੀ ਸੋਚਦੇ ਨੇ, ਉਹਦੇ ਬਾਰੇ ਵੀ ਤੁਹਾਨੂੰ ਜਾਣੂ ਕਰਵਾਵਾਂਗੇ ਔਰ ਤੁਹਾਨੂੰ ਦੱਸਦੇ ਹਾਂ ਕਿ ਪਿੰਡ ਦੇ ਲੋਕਾਂ ਦੇ ਵੱਲੋਂ ਕਿਸ ਤਰ੍ਹਾਂ ਦੀ ਤਿਆਰੀ ਹੈ, ਕੀ ਕੁਝ ਪਿੰਡ ਵਾਸੀ ਸੋਚਦੇ ਨੇ ਔਰ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਸਾਡੇ ਨਾਲ ਇੱਥੇ ਕੁਝ ਸੱਜਣ ਨੇ ਪਿੰਡ ਦੇ, ਗੱਟੀ ਰਾਜੋਕੇ ਦੇ ਬਜ਼ੁਰਗ ਨੇ। ਬਜ਼ੁਰਗੋ, ਕੀ ਹਾਲ ਚਾਲ ਹੈ?
ਵਧੀਆ ਜੀ, ਤੁਸੀਂ ਦੱਸੋ।
ਤੁਸੀਂ ਬਿਲਕੁਲ ਆਖਰੀ ਪਿੰਡ ਹੈ ਇਹ, ਬਿਲਕੁਲ ਪਾਕਿਸਤਾਨ ਦੇ ਨਾਲ ਲੱਗਦਾ, ਔਰ ਜਦੋਂ ਭਾਰਤ ਪਾਕਿਸਤਾਨ ਦੇ ਰਿਸ਼ਤਿਆਂ ਦੇ ਵਿੱਚ ਖਟਾਸ ਆਉਂਦੀ ਹੈ ਔਰ ਜਿਵੇਂ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਔਰ ਹੁਣ ਇਸ ਤਰ੍ਹਾਂ ਦੇ ਕਿਆਸ ਲਗਾਏ ਜਾ ਰਹੇ ਨੇ ਕਿ ਦੁਬਾਰਾ ਲੜਾਈ ਲੱਗ ਸਕਦੀ ਹੈ, ਪਿੰਡ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ?
ਪਿੰਡ ਦੇ ਵਿੱਚ ਮਾਹੌਲ ਠੀਕ ਹੈ। ਮਾਹੌਲ ਨੂੰ ਕੀ ਹੈ, ਮਾਹੌਲ ਤਾਂ ਤਿਆਰ ਬੈਠਾ ਹੈ। ਜਿਹੜਾ ਦੁਸ਼ਮਣ ਵਾਰ ਕਰਦਾ, ਅਸੀਂ ਨਹੀਂ ਹਟਣਾ ਉਹਨਾਂ ਨਾਲ। ਸਾਡਾ ਕੋਈ ਉਹਦਾ ਤਲੁਕਾਤ ਨਹੀਂ। ਜਦੋਂ ਸਾਡੇ ਉਹਨੇ ਜਵਾਨ ਮਾਰਤੇ, ਸਾਡੀ ਉਹਨੇ ਹਿਸਾਬ ਨਾਲ ਜੰਮੂ 'ਚ ਬੱਚੇ ਮਾਰਤੇ, ਸਾਡਾ ਕੀ ਲੱਗਦਾ ਉਹ? ਸਾਡੀ ਉਹਦੀ ਕੋਈ ਮਤਲਬ ਭਾਈਬੰਦੀ ਨਹੀਂ ਗੀ। ਹਾਂ।
ਤਿਆਰੀ ਹੈ ਪਿੰਡ ਵਾਸੀ ਕਿਸੇ ਤਰ੍ਹਾਂ ਦੀ ਕੋਈ ਮੱਥੇ ਤੇ ਸ਼ਿਕੰਸਤ?
ਜਨਤਾ ਤਿਆਰ ਹੈ, ਜਨਤਾ ਤਿਆਰ ਹੈ। ਜਨਤਾ ਨਹੀਂ ਹਟ ਸਕਦੀ ਸਾਡੀ ਪਿੱਛੇ। ਅਸੀਂ ਆਪ ਲੜਨ ਨੂੰ ਤਿਆਰ ਖੜੇ। ਸਾਡੇ ਜਦੋਂ ਉਹਨਾਂ ਬੰਦੇ ਮਾਰਦੇ, ਸਾਡੇ ਕੀ ਲੱਗਦੇ ਨੇ? ਸਾਡਾ ਕੋਈ ਉਹਨਾਂ ਰੋਲ ਨਹੀਂ, ਕੋਈ ਤਲੁਕਾਤ ਨਹੀਂ ਮੁਸਲਮਾਨ ਨਾਲ।
ਤੁਹਾਨੂੰ ਲੱਗਦਾ ਕਿ ਜਿਸ ਤਰ੍ਹਾਂ ਜੇਕਰ ਕੋਈ ਇਦਾਂ ਦੇ ਹਾਲਾਤ ਬਣਦੇ, ਫੌਜ ਦੇ ਨਾਲ ਮੋਢੇ ਨਾਲ ਮੋਢਾ ਡਾਉਣਗੇ ਗੱਟੀ ਰਾਜੋਕੇ ਵਾਲੇ ਲੋਕ?
ਸਾਨੂੰ ਸੰਦ ਦੇਣ ਨਾਲ ਤਿਆਰ ਬੈਠੇ।
ਹਾਂਜੀ।
ਹਾਂ, ਸਾਨੂੰ ਸੰਦ ਦੇਣ ਨਾਲ ਤਿਆਰ ਬੈਠੇ। ਸਾਡੇ ਸਾਡੀ ਫੋਰਸ ਜਿਹੜੀ ਆ, ਮੁੰਡੇ ਨੇ ਨਾ ਸਾਡੇ, ਬਿਲਕੁਲ ਓਕੇ ਬੈਠੇ ਨੇ।
ਹਥਿਆਰ ਜੇ ਨਾਲ ਦੇਣ। ਅੱਛਾ, ਤੁਸੀਂ ਬਜ਼ੁਰਗੋ ਇੱਥੇ ਕਿੰਨਾ ਸਮਾਂ ਹੋ ਗਿਆ ਰਹਿੰਦੇ?
ਸਾਨੂੰ 60 ਸਾਲ ਦੀ ਉਮਰ ਹੈ ਜੀ। 71 ਦਾ ਵੀ ਵੇਖਿਆ, 65 ਦਾ ਵੀ ਵੇਖਿਆ।
ਅੱਛਾ।
ਹਾਂ, ਦੋ ਜੰਗ ਵੇਖ ਲਏ ਨੇ।
ਕਿਵੇਂ ਕਿਵੇਂ?
ਹੁਣ ਤਿਆਰੀਆਂ 'ਚ।
ਹਾਂਜੀ।
ਤੀਜਾ ਜੰਗ ਤਿਆਰੀਆਂ 'ਚ ਹੁਣ।
ਤੁਸੀਂ 65 ਤੇ 71 ਦੇਖੀ ਹੈ?
ਹਾਂ, ਬਿਲਕੁਲ ਇੱਥੇ ਦੇਖੀ ਹੈ ਜੀ।
ਅੱਛਾ।
ਹਾਂ।
ਉਦੋਂ ਕੀ ਮਾਹੌਲ ਸੀ ਤੇ ਉਦੋਂ ਵੀ ਹੁਣ ਵੀ ਜੋਸ਼ ਹੈ?
ਉਦੋਂ ਹੀ ਮੁਸਲਮਾਨ ਨੇ ਪਹਿਲਾਂ ਅਟੈਕ ਕੀਤਾ ਸੀ, ਹੁਣ ਵੀ ਉਹਨੇ ਪਹਿਲੇ ਕਰ ਲਿਆ, ਉਦੋਂ ਪਹਿਲੇ ਉਹਨੇ ਕੀਤਾ। ਆਪਣੇ ਤੇ ਕੋਈ ਵੀ ਨਹੀਂ ਵਾਰ ਕੀਤਾ ਨਜਾਇਜ਼।
ਅੱਛਾ।
ਉਹੀ ਵਾਰ ਕਰਦਾ ਜਦੋਂ ਕਰਦਾ ਆਪਣੀ ਜਨਤਾ ਨਾਲ।
ਨਹੀਂ, ਉਧਰੋਂ ਤਾਂ ਲਗਾਤਾਰ ਇਹ ਕਿਹਾ ਜਾ ਰਿਹਾ ਕਿ ਜਿਵੇਂ ਭਾਰਤ ਵਾਲੇ ਪਾਸਿਓਂ ਪਾਣੀ ਬੰਦ ਕੀਤਾ ਗਿਆ, ਸਿੰਘੂ ਸਮਝੌਤਾ, ਤੇ ਉਹ ਕਹਿੰਦੇ ਕਿ ਅਸੀਂ ਜੇ ਪਾਣੀ ਨਹੀਂ ਮਿਲੂਗਾ ਤਾਂ ਫਿਰ ਲਹੂ ਵਗੂਗਾ।
ਉਹਨੂੰ ਕਹ ਲਹੂ ਕਿਉਂ ਵਗੂਗਾ? ਪਾਣੀ ਤੇਰਾ ਹੀ ਬੰਦ ਕਰਨਾ ਹੀ ਕਰਨਾ ਹੈ। ਤੂੰ ਸਾਡੇ ਜਵਾਨ ਮਾਰਤੇ, ਤੂੰ ਸਾਡਾ ਕੀ ਲੱਗਣਾ ਹੈ? ਤੇਰਾ ਪਾਣੀ, ਤੇਰੇ ਹੁੱਕਾ ਪਾਣੀ ਬੰਦ ਕਰ ਦਿਆਂਗੇ। ਹਾਂ, ਤੂੰ ਕਿੱਥੇ ਲਗਾ ਫਿਰਨਾ ਹੈ?
ਅੱਛਾ ਬਾਬਾ ਜੀ, 65 ਤੇ 71 ਦੀ ਜੰਗ ਦਾ ਜੇ ਕੁਝ ਯਾਦ ਹੋਵੇ, ਕਿੱਦਾਂ ਦਾ ਉਦੋਂ ਮਾਹੌਲ ਬਣ ਗਿਆ ਸੀਗਾ? ਇੱਕਦਮ ਹੀ ਹੋ ਗਈ ਸੀਗੀ?
ਇੱਕੇ ਦਮ ਉਹਨਾਂ ਆ ਕੇ ਵਾਰ ਕਰ ਲਏ ਆਪਣੇ ਪਿੰਡਾਂ 'ਚ, ਵਲਿਆ ਗਿਆ ਇਲਾਕਾ ਸਾਰਾ ਆਪਣਾ। 71 'ਚ ਨਹੀਂ ਵਲੀਚਾ ਨਾ, 65 'ਚ ਨਹੀਂ ਵਲੀਚਾ, 71 'ਚ ਵਲ ਗਏ ਸੀ।
ਅੱਛਾ।
ਹਾਂ।
ਤੇ ਇਹ ਫਿਰ ਇਹ ਹੂਟਰ ਵੱਜ ਗਏ ਇੱਕਦਮ ਉਦੋਂ?
ਉਦੋਂ ਇੱਕੇ ਦਮ ਹੀ ਉਹ ਆ ਕੇ ਪੈ ਗਏ ਸੀ, ਹਿਸਾਬ ਨਾਲ ਆਪਣੇ ਨੂੰ ਪਤਾ ਹੀ ਨਹੀਂ ਲੱਗਾ ਉਦੋਂ ਜਦੋਂ ਆ ਕੇ ਉਹਨਾਂ ਆ ਚੌਂਕੀ ਚਾਂਕੀ ਮੱਲ ਲਈਆਂ ਸੀ 71 'ਚ।
ਤੇ ਐਤਕੀ ਤਿਆਰੀ ਆ ਕੋਈ BSF ਦੇ ਵੱਲੋਂ ਜਾਂ ਫੌਜ ਦੇ ਵੱਲੋਂ ਪਿੰਡ ਦੇ ਵਿੱਚ ਆ ਕੇ ਕੁਝ ਕਿਹਾ ਗਿਆ, ਇਤਲਾਹ ਕੀਤੀ ਗਈ, ਆਗਾਹ ਕੀਤਾ ਗਿਆ?
ਇਤਲਾਹ ਨਹੀਂ ਹਾਲੇ ਦੀ ਕੋਈ ਹੋਈ ਕਿਸੇ ਕਿਸਮ ਦੀ।
ਅੱਛਾ।
ਨਾ, ਕੋਈ ਇਤਲਾਹ ਨਹੀਂ ਕੀਤੀ।
ਨਹੀਂ ਤਾਂ ਕਈ ਕਈ ਥਾਵਾਂ ਦੇ ਉੱਤੇ ਐ ਵੀ ਨਜ਼ਰ ਆਇਆ ਨਾ ਕਿ ਲੋਕਾਂ ਨੇ ਆਪਣੇ ਆਪਣੇ ਬੰਕਰ ਸਾਫ਼ ਕੀਤੇ ਨੇ।
ਨਹੀਂ ਨਹੀਂ, ਕੋਈ ਨਹੀਂ ਕੀਤਾ, ਐਵੇਂ ਗਲਤ ਗੱਲਾਂ ਨੇ।
ਅੱਛਾ।
ਕੋਈ ਬੰਕਰ ਨਹੀਂ ਕੀਤੇ ਸਾਫ਼ ਕੇ, ਕੁਛ ਨਹੀਂ ਕੀਤਾ। ਬੈਠੇ ਅਸੀਂ ਆਦੇ ਟੌਰ ਨਾਲ ਖੇਤਾਂ 'ਚ, ਆਦੇ ਘਰ 'ਚ ਕੰਮ ਕਰੀ ਜਾਂਦੇ, ਸਾਨੂੰ ਕੋਈ ਟੈਨਸ਼ਨ ਨਹੀਂ ਕਿਸੇ ਗੱਲ ਦੀ। ਹਾਂ, ਸਾਨੂੰ ਕੋਈ ਪਰਵਾਹ ਨਹੀਂ ਕਿਸੇ ਗੱਲ।
ਕੀ ਨਾਮ ਕੀ ਬਾਬਾ ਜੀ ਤੁਹਾਡਾ?
ਮੱਖਣ ਸਿੰਘ।
ਮੱਖਣ ਸਿੰਘ, ਤੇ ਤੁਸੀਂ ਨੌਜਵਾਨਾਂ 'ਚ ਵੀ ਜੋਸ਼ ਭਰਦੇ ਹੋ?
ਹਾਂ, ਮੈਂ ਆਪ ਹੋਮਗਾਰਡ 'ਚ ਰਿਹਾ।
ਅੱਛਾ।
ਹਾਂ, ਮੈਂ ਮੁਲਾਜ਼ਮ ਰਿਹਾ। ਸਾਨੂੰ ਆਪਣੇ ਜਦੋਂ ਅੱਤਵਾਦ ਦਾ ਰੌਲਾ ਰਿਹਾ, ਉਦੋਂ ਹੀ ਡਿਊਟੀ ਚੰਡੀਗੜ੍ਹ ਕਰਦੇ ਰਹੇ।
ਮੋਗਾ, ਚੰਡੀਗੜ੍ਹ। ਹਾਂ।
ਤੁਹਾਨੂੰ ਲੱਗਦਾ ਕਿ ਜੇ ਕੋਈ ਇਸ ਤਰ੍ਹਾਂ ਦੀ ਹਿਮਾਕਤ ਕਰਦਾ, ਬਖਸ਼ਣਾ ਨਹੀਂ ਚਾਹੀਦਾ?
ਮੈਂ ਨਾ ਮਤਲਬ ਹੀ ਨਹੀਂ ਬਖਸ਼ਣ ਦਾ।
ਹਾਂਜੀ।
ਅਸੀਂ ਬਿਲਕੁਲ ਤਿਆਰ ਬੈਠੇ, ਅਸੀਂ ਨਹੀਂ ਹਟਣਾ ਜੀ, ਫੌਜ ਦੇ ਨਾਲ ਹੈ। ਜੇ ਸਾਡੀ ਫੌਜ ਲੜ ਗਈ, ਅਸੀਂ ਨਾ ਲੜਾਂਗੇ? ਅਸੀਂ ਕੀ ਕਰੇ, ਰੋਟੀ ਨਹੀਂ ਖਾਣੇ? ਹਾਂ, ਅਸੀਂ ਬਿਲਕੁਲ ਤਿਆਰ ਬੈਠੇ ਜੀ। ਅਸੀਂ ਕਦੀ ਨਹੀਂ ਰੁਕਾਂਗੇ, ਕਦੀ ਵੀ ਪਾਕਿਸਤਾਨ ਨਾਲ। ਸਾਡਾ ਕੋਈ ਉਹਦੇ ਨਾਲ ਤਾਲੁਕਾਤ ਨਹੀਂ ਹੈਗਾ।
ਨਾਲ ਹੀ ਲੱਗਦਾ ਉਹਨਾਂ ਦਾ ਪਿੰਡ?
ਹਾਂ, ਬਿਲਕੁਲ ਨਜ਼ਦੀਕ ਬੈਠੇ ਨੇ ਪਾਕਿਸਤਾਨ।
ਆਪਣਾ ਗੱਟੀ ਰਾਜੋਕੇ ਤੇ ਉਹਨਾਂ ਦਾ ਪਿੰਡ ਦਾ ਕੀ ਨਾਮ ਪੈਂਦਾ?
ਉਹਨਾਂ ਦੇ ਪਿੰਡ ਪੁੰਡ ਦਾ ਆਪਾਂ ਨੂੰ ਕੋਈ ਪਤਾ ਨਹੀਂ ਪੂਰਾ, ਲਾਗੇ ਬਾਗੇ ਕੀ ਹੋਇਆ, ਇੰਨਾ ਨਹੀਂ ਆਪਾਂ ਨੂੰ ਪਤਾ, ਐਵੇਂ ਗਲਤ ਕਹਿ ਦਈਏ। ਹਾਂ, ਸਾਨੂੰ ਕੋਈ ਉਹਨਾਂ ਦੇ ਪਿੰਡਾਂ ਦਾ ਨਹੀਂ ਪਤਾ, ਸਾਨੂੰ ਤਾਂ ਆਹ ਦਾ ਪਤਾ ਹੈ।
ਹਾਂ।
ਬਸ। ਅਸੀਂ ਐਵੇਂ ਕਿਸੇ ਦਾ ਨਾਂ ਕਿਉਂ ਲਈਏ ਵੀ ਅਸੀਂ ਉਹਨਾਂ ਦੇ ਪਿੰਡਾਂ ਨੂੰ ਜਾਣਦੇ। ਹਾਂ, ਸਾਨੂੰ ਉਹਨਾਂ ਦੇ ਪਿੰਡਾਂ ਦਾ ਜੀ ਕੋਈ ਪੂਰਾ ਜੋਸ਼ ਸਾਡਾ ਜੀ।
ਜੋਸ਼ ਪੂਰਾ?
ਸਾਡੀ ਜਨਤਾ ਜਿਹੜੀ ਬਿਲਕੁਲ ਕਿਤੇ ਕੋਈ ਗਿਆ ਨਹੀਂ, ਇੱਕ ਜੀਅ ਵੀ ਨਹੀਂ ਸਾਡਾ ਬਾਹਰ ਨਿਕਲਿਆ ਹਾਲੇ ਤੱਕ। ਅਸੀਂ ਉੱਥੇ ਬੈਠੇ ਹਾਂ, ਆਪਣਾ ਮਾਂ ਨਹੀਂ, ਸਾਡੇ ਘਰਾਂ 'ਚ ਬੈਠੇ ਹਾਂ। ਹਾਂ, ਸਾਨੂੰ ਕੋਈ ਟੈਨਸ਼ਨ ਨਹੀਂ, ਨਾ ਜਾਣਾ ਐਤਕੀ, ਅਸੀਂ ਛੱਡ ਕੇ ਕਿਹਨਾਂ ਕੋਲ ਜਾਵਾਂਗੇ?
ਘਰ ਨਹੀਂ ਫਿਰ ਖਾਲੀ ਕਰਕੇ ਜਾਣੇ ਜੇ ਲੱਗਿਆ ਕੁਛ?
ਨਾ, ਨਾ, ਜੇ ਨਾ ਲੱਗੇ ਨਹੀਂ ਤੇ ਇੱਧਰ ਹੋ ਚੱਲਣ, ਮੁੜ ਕੀ ਹੈ?
ਹਾਂਜੀ।
ਫੌਜ ਨਾਲ ਲੜ ਜਾਂਦੇ।
ਫੌਜ ਨਾਲ ਰਲ ਜਾਓਗੇ?
ਹਾਂ, ਬਸ ਸੌਖਾ ਕੰਮ। ਅਸੀਂ ਕਿਉਂ ਭੱਜੀਏ? ਅਸੀਂ ਨਹੀਂ ਭੱਜਣਾ ਭੁੱਜਣਾ। ਮਰੇ ਤਾਂ ਪਏ ਹੀ ਕਿਸੇ ਨੇ, ਤੇ ਮੁੜ ਕੇ ਦਿਲ ਦੀ ਤਾਂ ਤਮੰਨਾ ਪੂਰੀ ਸਾਡੀ ਹੋ ਜਾਏਗੀ। ਅਸੀਂ ਨਹੀਂ ਭੱਜਣਾ ਕਿਸੇ ਪਾਸੇ ਵੀ। ਹਾਂ।
ਬਾਬਾ ਜੀ, ਕੀ ਹਾਲ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਵੰਤ ਸਿੰਘ ਗੱਟੀ ਰਾਜੋਕੇ ਦੇ ਰਹਿਣ ਵਾਲਾ ਹਾਂ। ਸਾਡੇ ਏਰੀਏ 'ਚ ਕੋਈ ਗੜਬੜ ਨਹੀਂ, ਕੋਈ ਗੱਲਬਾਤ ਨਹੀਂ, ਸਾਡੇ ਹਾਲਾਤ ਪਹਿਲਾਂ ਵਰਗੇ ਹੀ ਨੇ। ਸਾਨੂੰ ਕੋਈ ਡਰ ਨਹੀਂ ਕਿ
ਜਦੋਂ ਪਹਿਲਗਾਮ ਦੇ ਵਿੱਚ ਜਿਹੜਾ ਅਟੈਕ ਹੁੰਦਾ, ਉਸ ਤੋਂ ਬਾਅਦ ਪਿੰਡ ਦੇ ਵਿੱਚ ਹੁਣ ਸਖਤੀ ਕੀਤੀ ਗਈ ਹੈ BSF ਦੇ ਵੱਲੋਂ ਵੀ, ਤੇ ਆਮ ਇੱਥੇ ਕਿਸ ਤਰ੍ਹਾਂ ਦਾ ਜਜ਼ਬਾ? ਕਿਉਂਕਿ ਜ਼ੀਰੋ ਲਾਈਨ ਦੇ ਨੇੜੇ ਹੋਣ ਕਰਕੇ ਪਿੰਡ ਥੋੜ੍ਹਾ ਜਿਹਾ ਲੋਕਾਂ ਦੇ ਵਿੱਚ ਇੱਕ ਸੁਚੇਤ ਜਿਹੇ ਹੋ ਜਾਂਦੇ ਨੇ ਲੋਕ।
ਐਸੇ ਹੈਗਾ ਜੀ, ਸਾਡੇ ਕੋਈ ਸਖਤੀ ਨਹੀਂ। ਜਿਹੜਾ ਕੋਈ ਬਾਹਰੋਂ ਆਉਂਦੇ ਨੇ ਬਗੈਰ ਜਾਣ ਪਛਾਣ ਤੋਂ, ਉਹਨਾਂ ਨੂੰ ਤੇ ਪੁੱਛਣਾ ਅਸੀਂ ਵੀ ਯਾਨੀ ਕਿ ਜ਼ਰੂਰੀ ਆ ਕਿ ਜੇ ਪੁੱਛਾਂਗੇ ਨਹੀਂ ਤੇ ਸਾਨੂੰ ਕੀ ਪਤਾ ਉਹ ਕੌਣ ਨੇ। ਇਸ ਕਰਕੇ ਸਾਡੇ ਪਿੰਡ ਦੇ ਜਿਹੜੇ ਲੋਕ ਨੇ ਬਿਲਕੁਲ ਸਹੀ ਤੇ ਸੁੱਚੇ ਸੱਚੇ ਆਦਮੀ ਨੇ। ਸਾਡੇ ਪਿੰਡ ਵਿੱਚ ਨਾ ਸਾਨੂੰ BSF ਕੋਈ ਤੰਗ ਕਰਦੀ, ਕੋਈ ਨਹੀਂ ਸਾਨੂੰ ਤੰਗ ਕਰਦਾ, ਨਾ ਸਾਨੂੰ ਕਿਸੇ ਨੇ ਪਰੇਸ਼ਾਨ ਕੀਤਾ ਹੈ। ਤੇ ਅਸੀਂ ਗੁਰੂ ਗੋਬਿੰਦ ਸਿੰਘ ਦੇ ਸਿੰਘ ਆ ਕਿ ਅਸੀਂ ਇੱਥੇ ਕਿਸੇ ਗੱਲ ਤੋਂ ਡਰਦੇ ਨਹੀਂ। ਵਾਹਿਗੁਰੂ ਕਿਰਪਾ ਕਰੇ, ਸਾਰੇ ਜੇ ਉੱਧਰ ਆ ਤੇ ਉਹ ਵੀ ਸਾਡੇ ਨੇ, ਜੇ ਇੱਧਰ ਆ ਤੇ ਉਹ ਵੀ ਸਾਡੇ ਨੇ।
ਕਿਉਂਕਿ 65 ਦੀ ਜੰਗ ਦੀ ਗੱਲ ਹੋਵੇ, 71 ਦੀ ਹੋਵੇ, ਤਾਂ ਫਿਰੋਜ਼ਪੁਰ ਦੇ ਇਹਨਾਂ ਪਿੰਡਾਂ ਨੇ ਬਹੁਤ ਕੁਝ ਆਪਣੇ ਪਿੰਡੇ ਤੇ ਹੰਢਾਇਆ। ਉਹ ਜੇ ਕੁਝ ਉਦੋਂ ਦਾ ਕੋਈ ਤੁਹਾਡੇ ਦਿਮਾਗ ਦੇ ਵਿੱਚ ਹੋਵੇ, ਤੁਸੀਂ ਉਹ ਦੇਖਿਆ ਹੋਵੇ, ਜਾਂ ਤੁਹਾਨੂੰ ਲੱਗਦਾ ਹੋਵੇ ਕਿ ਜੰਗ ਦੇ ਨਾਲ ਬਹੁਤ ਵੱਡੇ ਨੁਕਸਾਨ ਵੀ ਹੁੰਦੇ ਨੇ।
ਜੰਗ ਦੇ ਨਾਲ ਜਿਹੜਾ ਨੁਕਸਾਨ ਹੋਣਾ, ਇਹ ਤੇ ਬਹੁਤ ਵੱਡੀ ਗੱਲ ਭੈੜੀ ਆ ਕਿ ਜੰਗ ਪਹਿਲੀ ਗੱਲ ਲੱਗਣਾ ਨਹੀਂ ਚਾਹੀਦਾ, ਕਿ ਸਾਨੂੰ ਬੈਠ ਕੇ ਗੱਲਬਾਤ ਰਾਹੀਂ ਇਹ ਗੱਲ ਨਿਬੇੜ ਲੈਣੀ ਚਾਹੀਦੀ ਹੈ। ਉਹ ਵੀ ਸਾਡੇ ਆਪਣੇ ਨੇ, ਉਹ ਵੀ ਇਹ ਗੱਲ ਦੀ ਸ਼ਰਮ ਕਰਨ ਕਿ ਜਿਹੜੇ ਸਾਨੂੰ ਕਿਸੇ ਨੂੰ ਬੇਇਨਸਾਫ ਮਾਰਨਾ ਜਾਂ ਕਿਸੇ ਨੂੰ ਕੁੱਟਣਾ ਕੋਈ ਚੰਗੀ ਗੱਲ ਨਹੀਂ।
ਕਿ ਇਸ ਕਰਕੇ ਉਹਨਾਂ ਨੂੰ ਵੀ ਸਮਝਣਾ ਚਾਹੀਦਾ ਕਿ ਸਾਨੂੰ ਖੂਨ ਇੱਕੋ ਜਿਹਾ ਹੈ, ਕਿ ਜੇ ਦੇਸ਼ ਦੀ ਲਾਈਨ ਵੱਜੀ ਆ ਤੇ ਕੋਈ ਵੱਖਰੀ ਗੱਲ ਆ। ਅਸੀਂ ਤੇ ਸਾਰੇ ਇੱਕੋ ਜਿਹੇ ਆ। ਜੇ ਅਸੀਂ ਪਾਕਿਸਤਾਨ ਜਾਂਦੇ ਆ ਗੁਰੂ ਗੋਬਿੰਦ ਸਿੰਘ, ਗੁਰੂ ਨਾਨਕ ਪਾਤਸ਼ਾਹ ਦੇ ਜਨਮ ਦਿਹਾੜੇ ਜਾਂ ਕਿਸੇ ਵੀ ਸਮੇਂ, ਤੇ ਸਾਨੂੰ ਉਧਰ ਜਾਣ ਤੇ ਸਾਨੂੰ ਚੰਗਾ ਲੱਗਦਾ ਕਿ ਅਸੀਂ ਵੀ ਉਹ ਵੇਖਣ ਲਏ ਆ। ਕੋਈ ਸਾਡੇ ਪੁਰਾਣੇ ਵੇਲਿਆਂ ਦੇ ਬਜ਼ੁਰਗ, ਦਾਦਾ ਬਾਬਾ ਦੇ ਕਈ ਰਿਸ਼ਤੇਦਾਰ ਉਧਰ ਰਹਿ ਗਏ, ਕਈ ਇੱਧਰ ਰਹਿ ਗਏ ਆ। ਹੁਣ ਜਿਵੇਂ ਇੱਥੋਂ ਆਪਣੀ ਸਰਕਾਰ ਨੇ ਆਖਿਆ ਕਿ ਜਿਹੜੇ ਉਧਰ ਵਾਲੇ ਉਹਨਾਂ ਨੂੰ 24 ਘੰਟੇ, 48 ਘੰਟਿਆਂ ਦਾ ਟਾਈਮ ਦਿੱਤਾ ਕਿ ਵਾਪਸ ਚਲੇ ਜਾਓ।
ਹਾਂਜੀ ਹਾਂਜੀ।
ਕਈ ਮੈਂ ਚੈਨਲਾਂ ਤੇ ਵੇਖਿਆ ਕਿ ਧੀਆਂ ਭੈਣਾਂ ਰੋਂਦੀਆਂ ਨੇ ਕਿ ਮੇਰੇ ਸਹੁਰੇ ਇੰਡੀਆ, ਪੇਕੇ ਇੰਡੀਆ 'ਚ ਨੇ ਤੇ ਜਿਹੜਾ ਹੈਗਾ ਏ ਸਹੁਰੇ ਦੇਸ਼ ਦੇ ਪਾਕਿਸਤਾਨ 'ਚ ਨੇ, ਮੇਰੇ ਬੱਚਿਆਂ ਦੀ ਨਾਗਰਿਕ ਉਧਰ ਹੋ ਗਈ, ਮੇਰੀ ਨਹੀਂ ਹੋਣ ਡਈ। ਕੋਈ ਉਧਰੋਂ ਇੱਧਰ ਆਈਆਂ, ਉਹ ਆਂਹਦੀਆਂ ਕਿ ਸਾਡਾ ਜਿਹੜਾ ਇਹ ਦੇਸ਼ ਦੇ ਵਿੱਚ ਨਾ ਇਹ ਸਾਡੀ ਨਾਗਰਿਕਤਾ ਨਹੀਂ ਮਿਲਣ ਡਈ, ਸਹੁਰੇ ਮੇਰੇ ਇੱਧਰ ਨੇ, ਮੈਨੂੰ 10 ਸਾਲ ਹੋ ਗਏ, ਕੋਈ 15 ਸਾਲ ਹੋ ਗਏ ਬੋਲਦੇ ਨੂੰ ਕਿ ਮੈਂ ਇੱਧਰ ਆਈ ਹਾਂ।
ਅੱਛਾ, ਇੱਕ ਪੱਖ ਇਹ ਵੀ ਹੈ ਕਿ ਜੇ ਕਦੇ ਇਦਾਂ ਦੇ ਰੱਬ ਨਾ ਕਰੇ ਹਾਲਾਤ ਬਣਦੇ ਨੇ ਤਾਂ ਪਿੰਡ ਵਾਲਿਆਂ ਦੇ ਵਿੱਚ ਪੂਰਾ ਜਜ਼ਬਾ, ਕਿਉਂਕਿ ਨਾਲ ਨੇੜੇ ਵਾਲੇ ਪਿੰਡ।
ਕਿ ਗੱਲ ਹੈਗੀ ਆ, ਪਹਿਲੀ ਗੱਲ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਇਹ ਗੱਲ ਇੱਥੋਂ ਤੱਕ ਨੌਬਤ ਲਿਆਵੇ ਨਾ, ਪਰ ਅਸੀਂ ਇਹ ਗੱਲ ਆਨੇ ਆ ਕਿ ਅਸੀਂ ਡਟ ਕੇ ਮੁਕਾਬਲਾ ਕਰਾਂਗੇ, ਕਿ ਜੇ ਦੁਸ਼ਮਣ ਸਾਡੇ ਤੇ ਹੱਲਾ ਕਰਦਾ ਤੇ ਅਸੀਂ ਡਟ ਕੇ ਮੁਕਾਬਲਾ ਕਰਾਂਗੇ। ਸਰਕਾਰ ਸਾਨੂੰ ਵੀ ਨਾਲ ਹਥਿਆਰ ਦੇਵੇ, ਅਸੀਂ ਵੀ ਟੈਂਕਾਂ ਤੇ ਚੜ੍ਹੀਏ, ਜਹਾਜ਼ਾਂ ਤੇ ਚੜ੍ਹੀਏ, ਅਸੀਂ ਵੀ ਵੇਖੀਏ ਅੱਗੇ ਤੱਕ ਕਿੱਥੋਂ ਤੱਕ ਪਾਕਿਸਤਾਨ ਹੈਗਾ। ਮਹਾਰਾਜਾ ਰਣਜੀਤ ਸਿੰਘ ਦੀ ਕਾਬਲ ਕੰਧਾਰ ਤੱਕ ਰਾਜ ਸੀ ਪੰਜਾਬ ਦਾ, ਕਿ ਅਸੀਂ ਉਹ ਆਪਣੇ ਪੁਰਾਣੇ ਰਾਜ ਦੀਆਂ ਜਿਹੜੀਆਂ ਉਹ ਵੇਖੀਏ ਸਾਡੀਆਂ ਹੱਦਾਂ ਕਿੱਥੇ ਨੇ। ਕਿ ਚਲੋ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਗੱਲ ਤੇ ਮਿਹਰ ਭਰਿਆ ਹੱਥ ਰੱਖਣ ਕਿ ਜਿਹੜਾ ਇੱਥੋਂ ਤੱਕ ਨੌਬਤ ਨਾ ਪੁੱਜੇ, ਕਿ ਜੇ ਕੋਈ ਵੀ ਨੁਕਸਾਨ ਹੁੰਦਾ ਜੰਗ ਦਾ ਤੇ ਬਹੁਤ ਵੱਡਾ ਨੁਕਸਾਨ ਆ। ਜੇ ਉਹਨਾਂ ਦੇ ਮਰਦੇ ਤੇ ਤਾਂ ਵੀ ਸਿਵਲ ਆਦਮੀ ਮਰਨੇ, ਸਿਵਲ। ਜਿਹੜੇ ਸਾਡੇ ਮੰਤਰੀ ਸੰਤਰੀ ਹੈਗੇ, ਇਹਨਾਂ ਦੇ ਤੇ ਬੱਚੇ ਕਿਸੇ ਦੇ ਅਮਰੀਕਾ, ਕਿਸੇ ਦੇ ਕੈਨੇਡਾ, ਕਿਸੇ ਦੇ ਸਾਊਦੀ ਅਰਬ ਨੇ, ਤੇ ਮਰਨੇ ਤੇ ਆਪਣੇ ਹੀ ਆ। ਜੇ ਫੌਜ ਆ ਤੇ ਉਹ ਸਾਡੀ ਆ, ਕਿਸੇ ਦਾ ਭਰਾ ਹੈ, ਕਿਸੇ ਦਾ ਭਤੀਜਾ ਹੈ, ਕਿਸੇ ਦਾ ਬੇਟਾ ਹੈ। ਤੇ ਇਸ ਕਰਕੇ ਇਹ ਗੱਲ ਜਿਹੜੀ ਆ ਇਹ ਹੋਣੀ ਚੰਗੀ ਨਹੀਂ।
ਬਿਲਕੁਲ, ਤਾਂ ਬਿਲਕੁਲ ਇਹ ਤਸਵੀਰਾਂ ਨੇ ਗੱਟੀ ਰਾਜੋਕੇ, ਇਹ ਸਭ ਤੋਂ ਜਿਹੜਾ ਆਖਰੀ ਪਿੰਡ ਹੈ ਜ਼ੀਰੋ ਲਾਈਨ ਦੇ ਬਿਲਕੁਲ ਨਾਲ, ਔਰ ਬਿਲਕੁਲ ਨਾਲ ਸਟਿਆ ਹੋਇਆ ਪਾਕਿਸਤਾਨ। ਔਰ ਪਿੰਡ ਦੇ ਲੋਕਾਂ ਦਾ ਜਜ਼ਬਾ ਬਹੁਤ ਜ਼ਿਆਦਾ ਜਿਹੜਾ ਜਿਹਨੂੰ ਤੁਸੀਂ ਕਹਿ ਸਕਦੇ ਹੋ ਬੁਲੰਦ ਹੈ। ਔਰ ਲਗਾਤਾਰ ਤੁਹਾਨੂੰ ਕਵਰੇਜ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਦਾ ਮਾਹੌਲ ਹੈ। ਕੈਮਰਾ ਪਰਸਨ ਹੈਪੀ ਦੇ ਨਾਲ ਗਗਨ ਬੇਦੀ, Daily Post Punjabi, ਗੱਟੀ ਰਾਜੋਕੇ, ਫਿਰੋਜ਼ਪੁਰ।
ਸੰਦ ਦੇਵਣੀ ਨਾਲ ਤਿਆਰ ਬੈਠੇ।
ਹਾਂਜੀ।
ਹਾਂ, ਸਾਨੂੰ ਸੰਦ ਦੇਵਣੀ ਨਾਲ ਤਿਆਰ ਬੈਠੇ। ਮੁੰਡੇ ਨਾ ਸਾਡੇ ਬਿਲਕੁਲ ਓਕੇ ਬੈਠੇ ਨੇ।
ਜੇ ਦੁਸ਼ਮਣ ਸਾਡੇ ਤੇ ਹੱਲਾ ਕਰਦਾ ਤੇ ਅਸੀਂ ਡਟ ਕੇ ਮੁਕਾਬਲਾ ਕਰਾਂਗੇ। ਸਰਕਾਰ ਸਾਨੂੰ ਵੀ ਨਾਲ ਹਥਿਆਰ ਦੇਵੇ, ਅਸੀਂ ਵੀ ਟੈਂਕਾਂ ਤੇ ਚੜ੍ਹੀਏ, ਜਹਾਜ਼ਾਂ ਤੇ ਚੜ੍ਹੀਏ, ਅਸੀਂ ਵੀ ਵੇਖੀਏ ਅੱਗੇ ਤੱਕ ਕਿੱਥੋਂ ਤੱਕ ਪਾਕਿਸਤਾਨ ਹੈਗਾ।
ਉਹਨੂੰ ਕਹ ਲਹੂ ਕਿਉਂ ਵਗੂਗਾ? ਪਾਣੀ ਤੇਰਾ ਹੀ ਬੰਦ ਕਰਨਾ ਹੀ ਕਰਨਾ ਹੈ। ਤੂੰ ਸਾਡੇ ਜਵਾਨ ਮਾਰ ਦੇ, ਤੂੰ ਸਾਡਾ ਕੀ ਲੱਗਣਾ ਹੈ? ਤੇਰਾ ਪਾਣੀ, ਤੇਰੇ ਹੁੱਕਾ ਪਾਣੀ ਬੰਦ ਕਰ ਦਿਆਂਗੇ।
ਜੇ ਉਹਨਾਂ ਦੇ ਮਰਦੇ ਤੇ ਤਾਂ ਵੀ ਸਿਵਲ ਆਦਮੀ ਮਰਨੇ, ਸਿਵਲ। ਜਿਹੜੇ ਸਾਡੇ ਮੰਤਰੀ ਸੰਤਰੀ ਹੈਗੇ, ਇਹਨਾਂ ਦੇ ਤੇ ਬੱਚੇ ਕਿਸੇ ਦੇ ਅਮਰੀਕਾ, ਕਿਸੇ ਦੇ ਕੈਨੇਡਾ, ਕਿਸੇ ਦੇ ਸਾਊਦੀ ਅਰਬ ਨੇ, ਤੇ ਮਰਨੇ ਤੇ ਆਪਣੇ ਹੀ ਆ।
ਜਨਤਾ ਨਹੀਂ ਹਟ ਸਕਦੀ ਸਾਡੀ ਪਿੱਛੇ, ਅਸੀਂ ਆਪ ਲੜਨ ਨੂੰ ਤਿਆਰ ਖੜੇ। ਸਾਡੇ ਜਦੋਂ ਉਹਨਾਂ ਬੰਦੇ ਮਾਰਦੇ, ਸਾਡੇ ਕੀ ਲੱਗਦੇ ਨੇ? ਬਿਲਕੁਲ ਤਿਆਰ ਬੈਠੇ, ਅਸੀਂ ਨਹੀਂ ਹਟਣਾ ਜੀ, ਫੌਜ ਦੇ ਨਾਲ ਹੈ। ਜੇ ਸਾਡੀ ਫੌਜ ਲੜੇਗੀ, ਅਸੀਂ ਨਾ ਲੜਾਂਗੇ? ਅਸੀਂ ਕੀ ਕਰੇ, ਰੋਟੀ ਨਹੀਂ ਖਾਣੇ?
ਅਸੀਂ ਗੁਰੂ ਗੋਬਿੰਦ ਸਿੰਘ ਦੇ ਸਿੰਘ ਆ ਕਿ ਅਸੀਂ ਇੱਥੇ ਕਿਸੇ ਗੱਲ ਤੋਂ ਡਰਦੇ ਨਹੀਂ।
ਇਸ ਵੇਲੇ ਅਸੀਂ ਫਿਰੋਜ਼ਪੁਰ ਦੇ ਆਖਰੀ ਪਿੰਡ ਗੱਟੀ ਰਾਜੋਕੇ ਦੇ ਵਿੱਚ ਮੌਜੂਦ ਆ ਔਰ ਤੁਸੀਂ ਐ ਯਕੀਨ ਮੰਨੋ ਕਿ ਜੇ ਤੁਹਾਨੂੰ ਦਿਖਾਇਆ ਜਾਵੇ ਤਾਂ ਬਿਲਕੁਲ ਬਿਲਕੁਲ ਨੇੜੇ ਇੱਥੋਂ ਪਾਕਿਸਤਾਨ ਦੇ ਪਿੰਡ ਦਿਖਾਈ ਦਿੰਦੇ ਨੇ। ਔਰ ਇਧਰਲੇ ਪਾਸੇ ਜੇ ਮੈਂ ਕਹਾਂ ਹੈਪੀ ਨੂੰ ਦਿਖਾਵੇ ਤਾਂ ਜੇ ਥੋੜਾ ਜ਼ੂਮ ਕਰਕੇ ਤਾਂ ਇੱਥੇ ਨਾਲ ਪਾਕਿਸਤਾਨ ਦੀ ਵਾੜ ਪੈਂਦੀ ਹੈ ਔਰ ਗੇਟ ਵੀ ਨਜ਼ਰ ਆਉਂਦਾ ਹੈ। ਤਾਂ ਇਸ ਪਿੰਡ ਦੇ ਵਿੱਚ ਗੱਟੀ ਰਾਜੋਕੇ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ, ਕਿਉਂਕਿ ਦੋਹਾਂ ਮੁਲਕਾਂ ਦੇ ਵਿੱਚ ਤਲਖੀ ਬਣੀ ਹੈ, ਤਾਂ ਉਸ ਤੋਂ ਬਾਅਦ ਪਿੰਡ ਵਾਸੀ ਕੀ ਸੋਚਦੇ ਨੇ ਉਹਦੇ ਬਾਰੇ ਵੀ ਤੁਹਾਨੂੰ ਜਾਣੂ ਕਰਵਾਵਾਂਗੇ ਔਰ ਤੁਹਾਨੂੰ ਦੱਸਦੇ ਹਾਂ ਕਿ ਪਿੰਡ ਦੇ ਲੋਕਾਂ ਦੇ ਵੱਲੋਂ ਕਿਸ ਤਰ੍ਹਾਂ ਦੀ ਤਿਆਰੀ ਹੈ, ਕੀ ਕੁਝ ਪਿੰਡ ਵਾਸੀ ਸੋਚਦੇ ਨੇ ਔਰ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਸਾਡੇ ਨਾਲ ਇੱਥੇ ਕੁਝ ਸੱਜਣ ਨੇ ਪਿੰਡ ਦੇ, ਗੱਟੀ ਰਾਜੋਕੇ ਦੇ ਬਜ਼ੁਰਗ ਨੇ। ਬਜ਼ੁਰਗੋ, ਕੀ ਹਾਲ ਚਾਲ ਹੈ?
ਵਧੀਆ ਜੀ, ਤੁਸੀਂ ਦੱਸੋ।
ਤੁਸੀਂ ਬਿਲਕੁਲ ਆਖਰੀ ਪਿੰਡ ਹੈ ਇਹ, ਬਿਲਕੁਲ ਪਾਕਿਸਤਾਨ ਦੇ ਨਾਲ ਲੱਗਦਾ ਔਰ ਜਦੋਂ ਭਾਰਤ ਪਾਕਿਸਤਾਨ ਦੇ ਰਿਸ਼ਤਿਆਂ ਦੇ ਵਿੱਚ ਖਟਾਸ ਆਉਂਦੀ ਹੈ ਔਰ ਜਿਵੇਂ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਔਰ ਹੁਣ ਇਸ ਤਰ੍ਹਾਂ ਦੇ ਕਿਆਸ ਲਗਾਏ ਜਾ ਰਹੇ ਨੇ ਕਿ ਦੁਬਾਰਾ ਲੜਾਈ ਲੱਗ ਸਕਦੀ ਹੈ, ਪਿੰਡ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ?
ਪਿੰਡ ਦੇ ਵਿੱਚ ਮਾਹੌਲ ਠੀਕ ਹੈ। ਮਾਹੌਲ ਨੂੰ ਕੀ ਹੈ, ਮਾਹੌਲ ਤਾਂ ਤਿਆਰ ਬੈਠਾ ਹੈ। ਜਿਹੜਾ ਦੁਸ਼ਮਣ ਵਾਰ ਕਰਦਾ, ਅਸੀਂ ਨਹੀਂ ਹਟਣਾ ਉਹਨਾਂ ਨਾਲ। ਸਾਡਾ ਕੋਈ ਉਹਦਾ ਤਲੁਕਾਤ ਨਹੀਂ। ਜਦੋਂ ਸਾਡੇ ਉਹਨੇ ਜਵਾਨ ਮਾਰਤੇ, ਸਾਡੀ ਉਹਨੇ ਹਿਸਾਬ ਨਾਲ ਜੰਮੂ 'ਚ ਬੱਚੇ ਮਾਰਤੇ, ਸਾਡਾ ਕੀ ਲੱਗਦਾ ਉਹ? ਸਾਡੀ ਉਹਦੀ ਕੋਈ ਮਤਲਬ ਭਾਈਬੰਦੀ ਨਹੀਂ ਗੀ। ਹਾਂ।
ਤਿਆਰੀ ਹੈ ਪਿੰਡ ਵਾਸੀ ਕਿਸੇ ਤਰ੍ਹਾਂ ਦੀ ਕੋਈ ਮੱਥੇ ਤੇ ਸ਼ਿਕਸਤ?
ਜਨਤਾ ਤਿਆਰ ਹੈ, ਜਨਤਾ ਤਿਆਰ ਹੈ। ਜਨਤਾ ਨਹੀਂ ਹਟ ਸਕਦੀ ਸਾਡੀ ਪਿੱਛੇ, ਅਸੀਂ ਆਪ ਲੜਨ ਨੂੰ ਤਿਆਰ ਖੜੇ। ਸਾਡੇ ਜਦੋਂ ਉਹਨਾਂ ਬੰਦੇ ਮਾਰਦੇ, ਸਾਡੇ ਕੀ ਲੱਗਦੇ ਨੇ? ਸਾਡਾ ਕੋਈ ਉਹਨਾਂ ਰੋਲ ਨਹੀਂ, ਕੋਈ ਤਲੁਕਾਤ ਨਹੀਂ ਮੁਸਲਮਾਨ ਨਾਲ।
ਤੁਹਾਨੂੰ ਲੱਗਦਾ ਕਿ ਜਿਸ ਤਰ੍ਹਾਂ ਜੇਕਰ ਕੋਈ ਇਦਾਂ ਦੇ ਹਾਲਾਤ ਬਣਦੇ, ਫੌਜ ਦੇ ਨਾਲ ਮੋਢੇ ਨਾਲ ਮੋਢਾ ਡਾਉਣਗੇ ਗੱਟੀ ਰਾਜੋਕੇ ਵਾਲੇ ਲੋਕ?
ਸਾਨੂੰ ਸੰਦ ਦੇਣ ਨਾਲ ਤਿਆਰ ਬੈਠੇ।
ਹਾਂਜੀ।
ਹਾਂ, ਸਾਨੂੰ ਸੰਦ ਦੇਣ ਨਾਲ ਤਿਆਰ ਬੈਠੇ। ਸਾਡੇ ਬੈਠੇ ਨੇ।
ਹਥਿਆਰ ਜੇ ਨਾਲ ਦੇਣ।
ਸਾਡੀ ਫੋਰਸ ਜਿਹੜੀ ਆ, ਮੁੰਡੇ ਨੇ ਨਾ ਸਾਡੇ, ਬਿਲਕੁਲ ਓਕੇ ਬੈਠੇ ਨੇ।
ਅੱਛਾ, ਤੁਸੀਂ ਬਜ਼ੁਰਗੋ ਇੱਥੇ ਕਿੰਨਾ ਸਮਾਂ ਹੋ ਗਿਆ ਰਹਿੰਦੇ?
ਸਾਨੂੰ 60 ਸਾਲ ਦੀ ਉਮਰ ਹੈ ਜੀ, 71 ਦਾ ਵੀ ਵੇਖਿਆ, 65 ਦਾ ਵੀ ਵੇਖਿਆ।
ਅੱਛਾ।
ਹਾਂ, ਦੋ ਜੰਗ ਵੇਖ ਲਏ ਨੇ।
ਕਿਵੇਂ ਕਿਵੇਂ?
ਹੁਣ ਤਿਆਰੀਆਂ 'ਚ।
ਹਾਂਜੀ।
ਤੀਜਾ ਜੰਗ ਤਿਆਰੀਆਂ 'ਚ ਹੁਣ।
ਤੁਸੀਂ 65 ਤੇ 71 ਦੇਖੀ ਹੈ?
ਹਾਂ, ਬਿਲਕੁਲ ਇੱਥੇ ਦੇਖੀ ਹੈ ਜੀ।
ਅੱਛਾ।
ਹਾਂ।
ਕੀ ਉਦੋਂ ਕੀ ਮਾਹੌਲ ਸੀ ਤੇ ਉਦੋਂ ਵੀ ਹੁਣ ਵੀ ਜੋਸ਼ ਹੈ?
ਉਦੋਂ ਹੀ ਮੁਸਲਮਾਨ ਨੇ ਪਹਿਲਾਂ ਅਟੈਕ ਕੀਤਾ ਸੀ, ਹੁਣ ਵੀ ਉਹਨੇ ਪਹਿਲੇ ਕਰ ਲਿਆ, ਉਦੋਂ ਪਹਿਲੇ ਉਹਨੇ ਕੀਤਾ। ਆਪਣੇ ਤੇ ਕੋਈ ਵੀ ਨਹੀਂ ਵਾਰ ਕੀਤਾ ਨਜਾਇਜ਼।
ਅੱਛਾ।
ਉਹੀ ਵਾਰ ਕਰਦਾ ਜਦੋਂ ਕਰਦਾ ਆਪਣੀ ਜਨਤਾ ਨਾਲ।
ਨਹੀਂ, ਉਧਰੋਂ ਤਾਂ ਲਗਾਤਾਰ ਇਹ ਕਿਹਾ ਜਾ ਰਿਹਾ ਕਿ ਜਿਵੇਂ ਭਾਰਤ ਵਾਲੇ ਪਾਸਿਓਂ ਪਾਣੀ ਬੰਦ ਕੀਤਾ ਗਿਆ, ਸਿੰਘੂ ਸਮਝੌਤਾ, ਤੇ ਉਹ ਕਹਿੰਦੇ ਕਿ ਅਸੀਂ ਜੇ ਪਾਣੀ ਨਹੀਂ ਮਿਲੂਗਾ ਤਾਂ ਫਿਰ ਲਹੂ ਵਗੂਗਾ।
ਉਹਨੂੰ ਕਹ ਲਹੂ ਕਿਉਂ ਵਗੂਗਾ? ਪਾਣੀ ਤੇਰਾ ਹੀ ਬੰਦ ਕਰਨਾ ਹੀ ਕਰਨਾ ਹੈ। ਤੂੰ ਸਾਡੇ ਜਵਾਨ ਮਾਰਤੇ, ਤੂੰ ਸਾਡਾ ਕੀ ਲੱਗਣਾ ਹੈ? ਤੇਰਾ ਪਾਣੀ, ਤੇਰੇ ਹੁੱਕਾ ਪਾਣੀ ਬੰਦ ਕਰ ਦਿਆਂਗੇ। ਹਾਂ, ਤੂੰ ਕਿੱਥੇ ਲਗਾ ਫਿਰਨਾ ਹੈ?
ਅੱਛਾ ਬਾਬਾ ਜੀ, 65 ਤੇ 71 ਦੀ ਜੰਗ ਦਾ ਜੇ ਕੁਝ ਯਾਦ ਹੋਵੇ, ਕਿੱਦਾਂ ਦਾ ਉਦੋਂ ਮਾਹੌਲ ਬਣ ਗਿਆ ਸੀਗਾ? ਇੱਕਦਮ ਹੀ ਹੋ ਗਈ ਸੀਗੀ?
ਇੱਕੇ ਦਮ ਉਹਨਾਂ ਆ ਕੇ ਵਾਰ ਕਰ ਲਏ, ਆਪਣੇ ਪਿੰਡਾਂ 'ਚ ਵੜਿਆ ਗਿਆ।